ਲਾਲੂ ਪ੍ਰਸਾਦ ਯਾਦਵ ਨੇ ਇਹ ਕਿਹਾ ਸੀ ਕਿ ਮੈਂ ਬਿਹਾਰ ਨੂੰ Punjab ਤਾਂ ਨਹੀਂ ਬਣਾ ਸਕਦਾ, ਪਰ ਹਾਂ, ਇੱਕ ਦਿਨ ਉਹ ਜ਼ਰੂਰ ਆਵੇਗਾ ਜਿਸ ਦਿਨ ਮੈਂ Punjab ਨੂੰ ਬਿਹਾਰ ਬਣਾ ਦੇਵਾਂਗਾ।
ਘਰ ਘਰ ਚੱਲੀ ਗੱਲ ਤੇ ਹੋ ਗਿਆ ਉੱਤੋਂ ਥੱਲੇ ਥੱਲ। ਅੱਜ ਲਾਲਚ ਦੀ ਹੱਦ ਤੇ ਇੰਤਹਾ ਇੰਨੀ ਵੱਧ ਗਈ ਹੈ ਕਿ ਇੱਕ ਇੱਕ ਘਰ ਨੇ ਵੀਹ ਵੀਹ ਕਮਰੇ ਪਾਏ ਹੋਏ ਨੇ ਲੋਕਾਂ ਨੇ, ਤੇ ਵੀਹ ਵੀਹ ਕਮਰੇ ਜਿਹੜੇ ਨੇ ਦੋ ਦੋ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ 'ਚ ਭਈਆਂ ਨੂੰ ਜਿਹੜੇ ਆ ਦਿੱਤੇ ਹੋਏ ਆ। ਬੜੇ ਦੇ ਦੋ ਛੋਟੇ ਬੱਚਿਆਂ ਦਾ ਹੋਇਆ, ਉਹਨਾਂ ਨੇ ਅਜੇ ਜਵਾਨੀ ਦੀ ਦਹਿਲੀਜ਼ ਤੇ ਪੈਰ ਨਹੀਂ ਸੀ ਰੱਖਿਆ ਤੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤੇ ਉਹਨਾਂ ਨੂੰ ਫੜਾਉਣ ਲਈ ਉਹਨਾਂ ਦੇ ਭਾਈਚਾਰੇ ਨੇ ਕਿਉਂ ਨਹੀਂ ਮਦਦ ਕੀਤੀ? Punjab ਸਰਕਾਰ ਦੀ ਪੁਲਿਸ ਕੀ ਕਰਦੀ ਰਹਿ ਗਈ? ਸੀਸੀਟੀਵੀ ਕੈਮਰੇ ਦੀ ਫੁਟੇਜ ਕਿੱਥੇ ਰਹਿ ਗਈ? ਜੇ ਇਹਨਾਂ ਨਾਲ ਕੋਈ ਵਿਆਹ ਵਿਆਹ ਨਾਲ ਰਿਸ਼ਤੇ ਗੰਢਦੇ ਨੇ, ਕਈ ਪੰਚਾਇਤਾਂ ਨੇ, ਮਾਨਸੇ ਦੀ ਇੱਕ ਪੰਚਾਇਤ ਹੈ, ਉਹਨੇ ਇਹ ਕਰ ਲਿਆ ਫੈਸਲਾ ਵੀ ਜੇ ਪਿੰਡ ਦੇ ਕਿਸੇ ਵੀ ਬਾਸ਼ਿੰਦੇ ਨੇ ਪ੍ਰਵਾਸੀਆਂ ਨਾਲ ਕੋਈ ਵੀ ਰਿਸ਼ਤੇ ਦੀ ਗੰਢ ਪਾਈ, ਵਿਆਹ ਦੀ ਜਾਂ ਕਿਸੇ ਹੋਰ ਦੀ, ਤਾਂ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਏਗਾ। ਸਬਜ਼ੀ ਮੰਡੀ ਲੱਗਦੀ ਹੈ, ਆਪਣੀ ਮੰਡੀ Punjab ਦੇ ਵਿੱਚ ਲੱਗਦੀ ਹੈ, ਚੰਡੀਗੜ੍ਹ ਵਿੱਚ ਵੀ ਲੱਗਦੀ ਹੈ, ਹੋ ਸਕਦਾ Haryana ਵਿੱਚ ਵੀ ਲੱਗਦੀ ਹੋਏਗੀ। ਉਹਦੇ ਵਿੱਚ ਕਿਸਾਨ ਆਪਣੀ ਕਿਸਾਨੀ ਦੀ ਫਸਲ ਲੈ ਕੇ ਆਉਂਦਾ, ਵੇਚਦਾ, ਉਹਦੇ ਵਿੱਚ ਭਈਆਂ ਦਾ ਕੀ ਕੰਮ? ਉੜਦਾ Punjab ਪਿਕਚਰ ਬਣੀ ਹੈ, ਉਹ Punjab ਦੀ ਜਵਾਨੀ ਦੇ ਉੱਤੇ ਨਸ਼ਿਆਂ ਦਾ ਕਿਵੇਂ ਜਕੜਾਅ ਹੋ ਰਿਹਾ ਉਹਦੇ ਬਾਰੇ ਸੀਗਾ, ਇਸ ਤਰ੍ਹਾਂ ਦੀਆਂ ਗੱਲਾਂ ਕਹੀ ਸੀ ਉਹਦੇ 'ਚ। ਤੇ ਮੈਂ ਉਸ ਵੇਲੇ ਇੱਕ ਚੈਨਲ ਨੂੰ ਇੰਟਰਵਿਊ ਦਿੰਦਿਆਂ ਇਹ ਗੱਲ ਕਹੀ ਸੀ, ਤੁਸੀਂ Punjab ਨੂੰ ਰੋਂਦੇ ਹੋ, ਇੱਥੇ ਤਾਂ ਹਿਮਾਚਲ, Haryana, ਚੰਡੀਗੜ੍ਹ, ਦਿੱਲੀ ਸਾਰੇ ਗਰਕ ਨੇ ਤੇ ਗਲਤਾਨ ਨੇ। ਹਿਮਾਚਲ ਦੇ ਵਿੱਚ ਸ਼ਿਮਲੇ ਦੀ ਜਿਹੜੀ ਰਿਪੋਰਟ ਇਹ ਸੀ ਕਿ ਸੱਠ ਪਰਸੈਂਟ ਜਿਹੜਾ ਯੂਥ ਹੈ ਉਹ ਨਸ਼ੇ ਦਾ ਸ਼ਿਕਾਰ ਹੋ ਚੁੱਕਿਆ। ਮੈਂ ਕਿਹਾ ਹੁਣ ਕਿਹਦੀ ਮਾਂ ਨੂੰ ਮਾਸੀ ਕਹੋਗੇ?
ਅਸੀਂ ਗੱਲ ਕੀਤੀ ਹੈ ਕਿ ਪ੍ਰਵਾਸੀ ਜਿਹੜੇ ਨੇ Punjab ਦੇ ਵਿੱਚ ਆ ਰਹੇ ਨੇ, ਪਰ ਜੇਕਰ ਅਸੀਂ ਵੈਸੇ ਨਿਗਾਹ ਮਾਰੀਏ ਤਾਂ ਜਿਹੜੇ ਪੰਜਾਬੀ ਵੀ ਹੈ ਉਹ ਵੀ ਤਾਂ ਕੈਨੇਡਾ, ਅਮਰੀਕਾ ਜਾ ਰਹੇ, ਉਹ ਵੀ ਉੱਥੇ ਪ੍ਰਵਾਸੀ ਹੈ। ਜੇ ਸਾਡੇ ਪਿੰਡਾਂ ਦੇ ਵਿੱਚ ਇਹ ਮਤੇ ਪਾਏ ਜਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਇਹਨਾਂ ਨੇ ਗੰਦ ਪਾਇਆ ਜਾਂ ਫਿਰ ਇਹਨਾਂ ਦੀ ਗਿਣਤੀ ਬਹੁਤਾਤ ਹੋ ਰਹੀ ਹੈ Punjab 'ਚ, ਫਿਰ ਤਾਂ ਉਹ ਵੀ ਦੇਸ਼ ਪਾ ਸਕਦੇ ਨੇ, ਉੱਥੇ ਦੇ ਪਿੰਡ ਵੀ ਪਾ ਸਕਦੇ ਆ।
ਅੱਜ ਇੱਕ ਭਈਆ, ਭਈਏ ਦਾ ਮਤਲਬ ਇਹ ਹੈ ਪ੍ਰਵਾਸੀ, ਇਸ ਦਾ ਕੋਈ ਗਲਤ ਮਤਲਬ ਨਾ ਲਿਆ ਜਾਏ। ਉਹ ਜਦੋਂ ਵੀ ਯੂਪੀ, ਬਿਹਾਰ ਜਾਂ ਮੱਧ ਪ੍ਰਦੇਸ਼ ਤੋਂ ਜਾਂ ਕਿਤੋਂ ਵੀ ਚੱਲਦਾ, ਉਹ Punjab ਆ ਗਿਆ ਜਾਂ Haryana ਵਿੱਚ ਆ ਗਿਆ, ਦਿੱਲੀ ਆ ਗਿਆ, ਤਾਂ ਉਹਨੇ ਉੱਥੋਂ ਕਿਰਾਇਆ ਪਕੜ ਕੇ ਆਉਂਦਾ, ਉਧਾਰ ਚੁੱਕ ਕੇ ਪੰਜ ਸੌ ਰੁਪਏ ਦਾ ਜਾਂ ਹਜ਼ਾਰ ਰੁਪਏ ਦਾ, ਉਹ ਆ ਕੇ ਇੱਥੇ ਉਤਰ ਜਾਂਦਾ। ਫਿਰ ਉਹ ਅਗਲੇ ਦਿਨ ਸਵੇਰੇ ਚਾਰ ਰੋਟੀਆਂ ਆਪਣੀਆਂ ਪੱਲੇ ਬੰਨ੍ਹ ਕੇ ਲੇਬਰ ਚੌਂਕ ਪਹੁੰਚ ਜਾਂਦਾ।
ਫਿਰ ਜੇ ਦਿਹਾੜੀ ਲੱਗ ਗਈ ਉਹਨਾਂ ਦੀ, ਮੰਨ ਲਓ ਛੇ ਸੌ ਰੁਪਏ ਦੀ ਦਿਹਾੜੀ ਲੱਗ ਗਈ, ਜਿਵੇਂ ਅੱਜ ਚੱਲ ਰਹੀ ਹੈ, ਜਾਂ ਸੱਤ ਸੌ ਹੀ ਲੱਗ ਗਈ, ਸ਼ਾਮ ਨੂੰ ਉਹ ਸਬਜ਼ੀ ਮੰਡੀ ਜੱਟ ਕੋਲ ਜਾ ਕੇ ਖਲੋ ਜਾਂਦੇ ਆ, ਤੂੰ ਸਾਰੀ ਸਬਜ਼ੀ ਆਪਣੀ ਸਾਨੂੰ ਦੇ ਦੇ ਸੱਤ ਸੌ ਰੁਪਏ 'ਚ, ਫਟਾਫਟ ਮੰਨ ਜਾਂਦੇ ਆ। ਤੇ ਮੈਂ ਕਈਆਂ ਨੂੰ ਕਈ ਵਾਰੀ ਰੋਕਿਆ ਵੀ ਜਿਹੜੀ ਫਸਲ ਦੇ ਉੱਤੇ ਤੁਸੀਂ ਇੰਨੀ ਮਿਹਨਤ ਕੀਤੀ ਏ, ਤੁਸੀਂ ਇਹ ਸੋਚ ਕੇ ਭਾਈ ਰਹੇ ਹੋ ਵੀ ਇਸ ਵੇਲੇ ਸਰਦੀ ਹੋ ਰਹੀ ਹੈ ਤੇ ਅਸੀਂ ਦੋ ਘੰਟੇ ਫਾਲਤੂ ਨਹੀਂ ਲਾਣੇ। ਮੈਂ ਕਿਹਾ ਉਹ ਦੋ ਘੰਟੇ ਹੀ ਦੋ ਹਜ਼ਾਰ ਰੁਪਈਆ ਕਮਾ ਜਾਏਗਾ। ਕਿ ਇਹਨਾਂ ਨੇ ਕਿੰਨੀ ਕਿੰਨੀ ਜਾਇਦਾਦ ਬਣਾ ਲਈ ਹੈ। ਪਿੱਛੇ ਜਿਹੇ ਖਬਰ ਆਈ ਸੀ ਕਿ ਇੱਕ ਪ੍ਰਵਾਸੀ ਨੇ ਦੋ ਸੌ ਕਰੋੜ ਰੁਪਏ ਦੀ ਜਾਇਦਾਦ ਬਣਾ ਲਈ ਹੈ। ਐਵੇਂ ਨਹੀਂ ਬਜ਼ੁਰਗ ਕਹਿੰਦੇ ਸੀ, ਉਦਮ ਅੱਗੇ ਲక్ష్ਮੀ ਪੱਖੇ ਅੱਗੇ ਪੌਣ। ਜੇ ਇਹ ਇੱਕ ਅਖਾਣ ਸੀ ਤੇ ਵਾਕਈ ਸੀ।
ਲਾਲੂ ਪ੍ਰਸਾਦ ਯਾਦਵ ਨੇ ਇਹ ਕਿਹਾ ਸੀ ਕਿ ਮੈਂ ਬਿਹਾਰ ਨੂੰ Punjab ਤਾਂ ਨਹੀਂ ਬਣਾ ਸਕਦਾ, ਪਰ ਹਾਂ ਇੱਕ ਦਿਨ ਉਹ ਜ਼ਰੂਰ ਆਵੇਗਾ ਜਿਸ ਦਿਨ ਮੈਂ Punjab ਨੂੰ ਬਿਹਾਰ ਬਣਾ ਦੇਵਾਂਗਾ। ਕਿ Punjab ਦੇ ਵਿੱਚ ਕੁਝ ਅਜਿਹਾ ਹੀ ਹੋ ਰਿਹਾ ਹੈ ਕਿ Punjab ਦੇ ਵਿੱਚ ਸੱਚਮੁੱਚ ਬਿਹਾਰ ਤੋਂ ਲੋਕ ਆ ਕੇ ਰਹਿਣ ਲੱਗ ਪਏ ਨੇ? ਕੀ ਕੁਝ ਇਸ ਮਾਮਲੇ ਦੇ ਵਿੱਚ ਸੱਚ ਹੈ? ਕਿਉਂਕਿ ਪ੍ਰਵਾਸੀ ਲਗਾਤਾਰ ਹੀ Punjab ਦੇ ਵਿੱਚ ਮੁੱਦਾ ਬਣ ਰਿਹਾ ਹੈ। ਪ੍ਰਵਾਸੀਆਂ ਨੂੰ ਬਾਹਰ ਕੱਢੋ, ਕਦੀ ਪ੍ਰਵਾਸੀਆਂ ਦੇ ਨਾਲ ਜੇ ਤੁਸੀਂ ਵਿਆਹ ਕਰਵਾਇਆ ਤਾਂ ਤੁਸੀਂ ਬੈਨ ਹੋ ਜਾਓਗੇ। ਅਜਿਹੇ ਕਈ ਮਾਮਲੇ ਸਾਹਮਣੇ ਆ ਰਹੇ ਹੈ, ਜੋ ਚਿੰਤਾ ਦਾ ਵੀ ਵਿਸ਼ਾ ਹੈ ਤੇ ਇੱਕ ਬਹੁਤ ਵੱਡਾ ਮੁੱਦਾ ਵੀ ਹੈ। ਇਸ ਨਾਲ ਹੀ ਸਾਡੇ ਨਾਲ ਇਸ ਵਿਸ਼ੇ ਉੱਤੇ ਗੱਲਬਾਤ ਕਰਨ ਲਈ ਸੀਨੀਅਰ ਐਡਵੋਕੇਟ ਜਗਮੋਹਨ ਭੱਟੀ ਜੀ ਮੌਜੂਦ ਹੈ, ਉਹਨਾਂ ਨਾਲ ਇਸੇ ਮੁੱਦੇ ਤੇ ਚਰਚਾ ਕਰਾਂਗੇ। ਭੱਟੀ ਸਾਹਿਬ, ਜਿਸ ਤਰੀਕੇ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਮੈਂ Punjab ਨੂੰ ਬਿਹਾਰ ਬਣਾ ਦੇਵਾਂਗਾ, ਇਹ ਕਾਫੀ ਵੱਡੀ ਸਟੇਟਮੈਂਟ ਸੀ, ਉਸ ਵੇਲੇ ਵੀ ਕਾਫੀ ਮੁੱਦਾ ਬਣਿਆ, ਪਰ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਇਸ ਵੇਲੇ ਮਾਹੌਲ ਬਣਿਆ ਹੋਇਆ ਹੈ, ਜਿਸ ਤਰੀਕੇ ਦੇ ਨਾਲ ਪ੍ਰਵਾਸੀਆਂ ਨੂੰ Punjab ਦੇ ਵਿੱਚੋਂ ਬਾਹਰ ਕੱਢੋ, ਇਹ ਮੁਹਿੰਮ ਜਿਹੜੀ ਹੈ ਛਿੜੀ ਹੋਈ ਹੈ, ਤੁਸੀਂ ਇਸ ਮੁਹਿੰਮ ਨੂੰ ਕਿਵੇਂ ਵੇਖਦੇ ਹੋ?
ਘਰ ਘਰ ਚੱਲੀ ਗੱਲ ਤੇ ਹੋ ਗਿਆ ਉੱਤੋਂ ਥੱਲੇ ਥਲ। ਇਹ ਥਲ ਨੂੰ ਕਿਵੇਂ ਠੰਡ ਪਏਗੀ, ਕਿਵੇਂ ਨੱਥ ਪਏਗੀ, ਇਹ ਇੱਕ ਦੇਖਣ ਵਾਲੀ ਗੱਲ ਹੈ। ਤੇ ਅੱਜ ਜੇ ਕਿਹਾ ਜਾਏ ਭਾਰਤ ਸਰਕਾਰ ਵੀ ਸੁੱਤੀ ਹੋਈ ਹੈ ਤੇ Punjab ਸਰਕਾਰ ਵੀ ਸੁੱਤੀ ਹੋਈ ਹੈ। ਇਹ ਮਸਲਾ ਸਿਰਫ ਭਾਰਤ ਦਾ ਨਹੀਂ, Punjab ਦਾ ਨਹੀਂ, ਗੁਆਂਢੀ ਰਾਜ Haryana ਤੇ ਹਿਮਾਚਲ ਵੀ ਇਸ ਅੱਗ ਦੀ ਲਪੇਟ ਵਿੱਚ ਆ ਚੁੱਕੇ ਨੇ, ਜਿਵੇਂ ਖਬਰਾਂ ਆ ਰਹੀਆਂ ਨੇ। ਇਹਨਾਂ ਦੇ ਉੱਤੇ ਅੰਕੁਸ਼ ਕਿਹਨੇ ਲਗਾਉਣਾ? ਭਾਰਤ ਸਰਕਾਰ ਨੇ ਲਗਾਉਣਾ ਜਾਂ ਸੰਬੰਧਿਤ ਸਰਕਾਰਾਂ ਨੇ ਲਗਾਉਣਾ, ਜਾਂ ਇਹ ਲੋਕਾਂ ਦੀ ਬਦਨਾਮੀ ਹੋ ਰਹੀ ਹੈ? ਇਹ ਇਹਨਾਂ ਦੇ ਜਿਹੜੇ ਚੰਗੇ ਲੋਕ ਹੈ ਉਹ ਇਕੱਠੇ ਹੋ ਕੇ ਆਪਣੇ ਜਿਹੜੇ ਗਲਤ ਲੋਕ ਹੈ ਉਹਨਾਂ ਉੱਤੇ ਗੱਲ ਕਿਉਂ ਨਹੀਂ ਕਰਦੇ? ਉਹਨਾਂ ਨੂੰ ਗੱਲ ਕਰਨੀ ਬਣਦੀ ਹੈ ਜਾਂ ਨਹੀਂ ਬਣਦੀ? ਅੱਜ ਜੇ ਦੇਖਿਆ ਜਾਏ Punjab ਬਚਾਓ ਮੁਹਿੰਮ ਸ਼ੁਰੂ ਹੋ ਰਹੀ ਹੈ ਤੇ ਇਹਦੇ ਵਿੱਚ ਹੋਰ ਕੁਛ ਅਰਸੇ ਬਾਅਦ ਹਿਮਾਚਲ ਬਚਾਓ ਮੁਹਿੰਮ ਵੀ ਸ਼ੁਰੂ ਹੋ ਸਕਦੀ ਹੈ, ਰਾਜਸਥਾਨ ਬਚਾਓ ਵੀ ਹੋ ਸਕਦੀ ਹੈ, Haryana ਬਚਾਓ ਵੀ ਹੋ ਸਕਦੀ ਹੈ, ਚੰਡੀਗੜ੍ਹ ਵੀ ਹੋ ਸਕਦੀ ਹੈ। ਲੇਕਿਨ ਤੁਸੀਂ ਹੁਣ ਦੋ ਚੀਜ਼ਾਂ ਦੇਖੋ, ਕ੍ਰਾਈਮ ਕੌਣ ਕਰਦਾ? ਕ੍ਰਾਈਮ ਇੱਕ ਕਰਦਾ, ਲੇਕਿਨ ਬਦਨਾਮ ਕੌਣ ਹੁੰਦਾ? ਸਾਰੀ ਸਟੇਟ ਹੁੰਦੀ ਹੈ, ਸਾਰੇ ਲੋਕ ਹੁੰਦੇ ਆ ਉੱਥੋਂ ਦੇ, ਕੁਨਬੇ ਦੇ ਲੋਕ ਹੁੰਦੇ ਆ, ਸਾਰਾ ਕੁਝ ਹੁੰਦਾ।
ਹੂੰ ਹੂੰ
ਇਸ ਦੇ ਉੱਤੇ ਉੱਥੋਂ ਦੇ ਜਿਹੜੇ ਚੰਗੇ ਪ੍ਰਵਾਸੀ ਨੇ, ਜਿਹੜੇ Punjab ਵਿੱਚ ਆਏ ਨੇ, ਚੰਗੀ ਤਰ੍ਹਾਂ ਰਹਿ ਰਹੇ ਸੀ, Punjab ਨਾਲ ਸਾਂਝਾਂ ਪਾ ਰਹੇ ਸੀ, ਉਹਨਾਂ ਦਾ ਵੀ ਕੋਈ ਫਰਜ਼ ਬਣਦਾ ਕਿ ਆਪਣੇ ਲੋਕਾਂ ਨੂੰ ਕਹਿਣ।
ਜੀ ਜੀ
ਅੱਜ ਲਾਲਚ ਦੀ ਹੱਦ ਤੇ ਇੰਤਹਾ ਇੰਨੀ ਵੱਧ ਗਈ ਹੈ ਕਿ ਇੱਕ ਇੱਕ ਘਰ ਨੇ ਵੀਹ ਵੀਹ ਕਮਰੇ ਪਾਏ ਹੋਏ ਨੇ ਲੋਕਾਂ ਨੇ, ਤੇ ਵੀਹ ਵੀਹ ਕਮਰੇ ਜਿਹੜੇ ਨੇ ਦੋ ਦੋ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ 'ਚ ਭਈਆਂ ਨੂੰ ਜਿਹੜੇ ਆ ਦਿੱਤੇ ਹੋਏ ਆ।
ਹੂੰ ਜੀ
ਜਿਹੜੇ ਪ੍ਰਵਾਸ ਕਰਕੇ ਆਏ ਆ ਉਹਨਾਂ ਨੂੰ ਅਸੀਂ ਭਈਏ ਕਹਿੰਦੇ ਆ ਮੋਟੇ ਸ਼ਬਦਾਂ ਵਿੱਚ, ਤੇ ਉਹਨਾਂ ਤੋਂ ਕਿਰਾਇਆ ਲੈਂਦੇ ਨੇ।
ਜੀ
ਕਿਰਾਏ ਦੀ ਲਾਲਸਾ ਇੰਨੀ ਹੋ ਗਈ ਹੈ ਵੀ ਇਹਨਾਂ ਦੀਆਂ ਜਿਹੜੀਆਂ ਜੋ ਵੀ ਹੈ ਚੋਰੀਆਂ ਚਕਾਰੀਆਂ ਕੁਛ ਵੀ ਨਹੀਂ।
ਹੂੰ
ਅੱਜ ਜੇ ਇਹ ਦੇਖਿਆ ਜਾਏ, ਪੁਲਿਸ ਜਿਹੜੀ ਹੈ, ਭਾਵੇਂ ਉਹ ਚੰਡੀਗੜ੍ਹ ਦੀ ਹੈ, ਭਾਵੇਂ ਉਹ Punjab ਦੀ ਹੈ, Haryana ਦੀ ਹੈ, ਉਹ ਇਸ ਵੇਲੇ ਆਧੁਨਿਕੀਕਰਨ ਦੇ ਵਿੱਚ ਜਿਹੜੀ ਹੈ ਸਸ਼ਸਤਰ ਹੈ,
ਹੂੰ ਹੂੰ
ਉਹ ਸਮਕਸ਼ ਹੈ ਇਹਦੇ, ਲੇਕਿਨ ਸੁੱਤੇ ਦੇ ਸੁੱਤੇ ਰਹਿ ਜਾਂਦੇ ਆ।
ਹੂੰ
ਸੀਸੀਟੀਵੀ ਫੁਟੇਜ ਦੇਖਾਂਗੇ, ਜਦੋਂ ਸੀਸੀਟੀਵੀ ਫੁਟੇਜ ਨਹੀਂ ਸੀ ਉਦੋਂ ਇਹ ਕੀ ਦੇਖਦੇ ਸੀ?
ਹੂੰ ਜੀ
ਉਸ ਤੰਤਰ ਨੂੰ ਇਹਨਾਂ ਨੇ ਅੱਗੇ ਕਿਉਂ ਨਹੀਂ ਵਧਾਇਆ? ਤੇ Punjab ਦੀ ਫਿਲੌਰ ਦੀ ਅਕੈਡਮੀ ਜਿਹੜੀ ਹੈ ਪੁਲਿਸ ਦੀ, ਉਹ ਇਹਦੇ ਤੇ ਕੀ ਕਰ ਰਹੀ ਹੈ? ਤੇ ਜਿਹੜੇ ਵੀ ਇਸ ਵੇਲੇ ਡੀਜੀਪੀ ਹੈ, ਭਾਵੇਂ ਉਹ Punjab ਦੇ ਆ, ਭਾਵੇਂ ਉਹ ਹਿਮਾਚਲ ਦੇ ਆ, ਤੇ ਭਾਵੇਂ ਉਹ Haryana ਦੇ ਆ, ਤੇ ਭਾਵੇਂ ਕਿਸੇ, ਆਪਸ ਵਿੱਚ ਤਾਲਮੇਲ ਕਿਉਂ ਨਹੀਂ ਕਰਦੇ? ਪਹਿਲੇ ਕੀ ਹੁੰਦਾ ਸੀਗਾ, ਅੰਗਰੇਜ਼ਾਂ ਦੇ ਵੇਲੇ ਦੀ ਜੇ ਗੱਲ ਕਰ ਲਈਏ ਥੋੜ੍ਹੀ ਜਿਹੀ, ਇਹ ਹੁੰਦਾ ਸੀ ਉਹਦੇ ਵਿੱਚ ਕਿ ਜੇ ਕਿਸੇ ਨੂੰ ਕੋਈ ਵੀ ਕ੍ਰਿਮੀਨਲ ਆਫੈਂਸ ਦਾ ਚਾਰਜ ਲੱਗ ਗਿਆ, ਉਹਨੂੰ ਸਜ਼ਾ ਹੋ ਗਈ ਹੈ, ਤੇ ਉਹਨੂੰ ਕਾਲੇ ਪਾਣੀ ਦੀ ਸਜ਼ਾ ਦੇ ਦਿੱਤੀ ਜਾਂਦੀ ਸੀ ਨਾਰਮਲੀ, ਵੀ ਇਹਨੂੰ ਇੱਥੋਂ ਕੱਢ ਦਿਓ, ਇਹ ਇੱਥੇ ਜਿਹੜਾ ਦੂਸ਼ਿਤ ਵਾਤਾਵਰਨ ਕਰ ਰਿਹਾ, ਦੂਸ਼ਿਤ ਰਿਸ਼ਤੇਦਾਰੀਆਂ ਸਾਂਝਾਂ ਤੇ ਭਾਈਵਾਲੀਆਂ ਜਿਹੜੀਆਂ ਉਹਨਾਂ ਨੂੰ ਕਰ ਰਿਹਾ, ਉਸ ਖਾਤਰ ਇਹ ਕੀਤਾ ਜਾ ਰਿਹਾ ਸੀ। ਅੱਜ ਸਮੇਂ ਦੀ ਲੋੜ ਹੈ, ਜਿਹੋ ਜਿਹੇ ਸਮੀਕਰਨ ਚੱਲ ਰਹੇ ਨੇ, ਕੁੰਬੜੇ ਦੇ ਦੋ ਛੋਟੇ ਬੱਚਿਆਂ ਦਾ ਹੋਇਆ, ਉਹਨਾਂ ਨੇ ਅਜੇ ਜਵਾਨੀ ਦੀ ਦਹਿਲੀਜ਼ ਤੇ ਪੈਰ ਨਹੀਂ ਸੀ ਰੱਖਿਆ ਤੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ।
ਜੀ ਹੂੰ ਜੀ
ਤੇ ਉਹਨਾਂ ਨੂੰ ਫੜਾਉਣ ਲਈ ਉਹਨਾਂ ਦੇ ਭਾਈਚਾਰੇ ਨੇ ਕਿਉਂ ਨਹੀਂ ਮਦਦ ਕੀਤੀ?
ਜੀ
Punjab ਸਰਕਾਰ ਦੀ ਪੁਲਿਸ ਕੀ ਕਰਦੀ ਰਹਿ ਗਈ? ਸੀਸੀਟੀਵੀ ਕੈਮਰੇ ਦੀ ਫੁਟੇਜ ਕਿੱਥੇ ਰਹਿ ਗਈ?
ਜੀ
ਜੇ ਉਹਨਾਂ ਨੇ ਅਜਿਹਾ ਕੰਮ ਕੀਤਾ ਹੈ ਤੇ ਉਹਨਾਂ ਨੂੰ ਜਿਹੜੇ ਫ੍ਰੀ ਫੈਸਿਲਿਟੀਜ਼ ਨੇ Punjab ਦੀਆਂ, ਰਾਸ਼ਨ ਫ੍ਰੀ ਦੇ ਦਿਓ, ਇਹ ਚੀਜ਼ ਫ੍ਰੀ ਦੇ ਦਿਓ, ਆਧਾਰ ਕਾਰਡ ਦੇ ਦਿਓ, ਵੋਟਰ ਕਾਰਡ ਦੇ ਦਿਓ।
ਜੀ
ਜਿਨ੍ਹਾਂ ਲੋਕਾਂ ਨੇ ਇਹ ਵੋਟਰ ਕਾਰਡ ਤੇ ਆਧਾਰ ਕਾਰਡ ਬਣਵਾਏ ਨੇ ਜਾਂ ਬਣਾਏ ਨੇ, ਉਹਨਾਂ ਉੱਤੇ ਕਾਰਵਾਈ ਕਿਉਂ ਨਹੀਂ ਕਾਨੂੰਨੀ ਹੋ ਰਹੀ?
ਜੀ
ਇਸ ਵੇਲੇ ਮੁੱਦੇ ਇਹ ਆਉਣ ਵਾਲੇ ਨੇ, ਉੱਠਣ ਵਾਲੇ ਹੈ।
ਭੱਟੀ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਆਧਾਰ ਕਾਰਡ ਦੀ ਗੱਲ ਕੀਤੀ ਹੈ ਨਾ, ਮੈਂ ਇਸੇ ਮੁੱਦੇ ਤੇ ਆਉਂਦੀ ਆ। ਇਹਨਾਂ ਦੇ ਆਧਾਰ ਕਾਰਡ ਕਿਉਂ Punjab ਦੇ ਵਿੱਚ ਬਣ ਰਹੇ ਨੇ, ਇਹ ਵੀ ਬਹੁਤ ਵੱਡਾ ਮੁੱਦਾ ਇਸ ਵੇਲੇ ਬਣ ਰਿਹਾ, ਕਿਉਂਕਿ ਜੇਕਰ ਦੂਸਰੇ ਦੇਸ਼ ਸਟੇਟਸ ਦੀ ਗੱਲ ਕਰੀਏ, ਉੱਥੇ ਇਹ ਕਿਹਾ ਜਾ ਰਿਹਾ ਕਿ ਇੰਨੀ ਛੇਤੀ ਨਹੀਂ ਬਣਦੇ, ਪਰ ਕੀ ਸਾਡੇ ਸਿਆਸਤਦਾਨਾਂ ਦੀ ਇਸ ਦੇ ਵਿੱਚ ਕਹਿ ਸਕਦੇ ਆ ਕਿ ਸ਼ਰਾਰਤ ਹੈ ਜਾਂ ਫਿਰ ਆਪਣੇ ਫਾਇਦੇ ਲਈ ਉਹਨਾਂ ਦੇ ਵੱਲੋਂ ਇਹ ਕਾਰਨਾਮੇ ਕੀਤੇ ਗਏ ਕਿ ਇਹਨਾਂ ਦੇ ਧੜੱਲੇ ਨਾਲ ਆਧਾਰ ਕਾਰਡ ਬਣਾਏ ਗਏ ਨੇ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਸਿਆਸਤ ਦੇ ਲੋਭੀ ਤੇ ਲਾਲਚੀ ਲੋਕਾਂ ਨੇ ਅਜਿਹਾ ਜਿਹੜਾ ਕੰਮ ਕੀਤਾ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਮਾਨਯੋਗ ਹਾਈ ਕੋਰਟ ਆਪਣੇ ਤੌਰ ਤੇ ਜਾਂ ਕਿਸੇ ਵੀ ਜਿਹੜੇ ਜੋ Punjab ਦੇ ਲੋਕ ਹੈ ਜਾਂ Punjab ਦੇ ਹਿਤੈਸ਼ੀ ਨੇ, ਉਹਨਾਂ ਦੀ ਰਿਟ ਦੇ ਉੱਤੇ ਕਾਰਵਾਈ ਕਰਨ ਦਾ ਯਤਨ ਕਰੇ। ਅੱਜ ਇਹ ਦੇਖੋ ਤੁਸੀਂ, ਜਗਤਪੁਰ ਹੈ, ਜਗਤਪੁਰੇ ਦੇ ਵਿੱਚ ਪਿੰਡ ਦੀਆਂ ਨੌ ਸੌ ਵੋਟਾਂ ਤੇ ਪ੍ਰਵਾਸੀਆਂ ਦੀਆਂ ਕਿੰਨੀਆਂ?
ਜੀ ਜੀ, ਬਿਲਕੁਲ
ਹਾਈ ਕੋਰਟ 'ਚ ਮਾਮਲਾ ਪਹੁੰਚਿਆ, ਤੁਹਾਡੇ ਸਾਹਮਣੇ ਪਹੁੰਚਿਆ, ਔਰ ਜਿਨ੍ਹਾਂ ਨੇ ਵੋਟਾਂ ਬਣਵਾਈਆਂ ਉਹਨਾਂ ਉੱਤੇ ਕਾਰਵਾਈ ਹੋਣੀ ਜ਼ਰੂਰੀ ਹੈ। ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਰਾਜਨੀਤਿਕ ਲਾਭ ਮਿਲਿਆ ਤੇ ਉਹ ਰਾਜਨੀਤਿਕ ਲਾਭ ਕੈਂਸਲ ਹੋਣਾ ਚਾਹੀਦਾ, ਉਹਨਾਂ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਚਲਾਇਆ ਜਾਣਾ ਚਾਹੀਦਾ, ਜੋ ਮੈਂ ਸੋਚਦਾ। ਹੋ ਸਕਦਾ ਕਿਸੇ ਨੂੰ ਮੇਰੀ ਗੱਲ ਸਹੀ ਲੱਗੇ ਜਾਂ ਗਲਤ ਲੱਗੇ, ਇਹ ਦੇਖਣ ਵਾਲੀ ਚੀਜ਼ ਹੈ। ਇੱਕ ਗੱਲ ਹੋਰ ਤੁਹਾਨੂੰ ਦੱਸਦੇ ਹਾਂ ਛੋਟੀ ਜਿਹੀ। ਹੁਣ Punjab ਦੇ ਵਿੱਚ ਪੰਚਾਇਤਾਂ ਕਈ ਇੰਨੀਆਂ ਜਾਗਰੂਕ ਹੋ ਗਈਆਂ, ਨਿਹੰਗ ਸਿੰਘ ਜਥੇਬੰਦੀਆਂ ਜਾਗਰੂਕ ਹੋ ਗਈਆਂ, ਤੇ ਜੇ ਇਹ ਸਿਸਟਮ ਨੇ, ਅਮਨ ਕਾਨੂੰਨ ਦੀ ਵਿਵਸਥਾ ਨੇ ਆਪਣੇ ਆਪ ਨੂੰ ਨੱਥ ਨਾ ਪਾਈ, ਆਪਣੇ ਆਪ ਨੂੰ ਨੱਥ ਨਾ ਪਾਈ, ਤੇ ਹੋ ਸਕਦਾ ਹਾਲਾਤ ਵਿਗੜਨਗੇ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਕੀ ਇਹ ਇੱਕ ਪਰਪੰਚ ਕੀਤਾ ਜਾ ਰਿਹਾ ਜਾਂ ਸਟੰਟ ਕੀਤਾ ਜਾ ਰਿਹਾ Punjab ਦੀ ਜਵਾਨੀ ਨਾਲ? ਇਹ ਇੱਕ ਦੇਖਣ ਵਾਲੀ ਗੱਲ ਹੈ। ਇਹ ਨਸ਼ੇ ਤੋਂ ਇਲਾਵਾ ਜਿਹੜਾ ਹੈ, ਇਹ ਜਿਹੜਾ ਦਰਿਆ ਚੱਲ ਪਿਆ, ਇਸ ਦੇ ਉੱਤੇ ਰੋਕ ਕੌਣ ਲਾਏਗਾ? ਅੱਜ ਤੁਸੀਂ ਦੇਖੋ ਪ੍ਰਵਾਸੀ ਮਜ਼ਦੂਰ ਜਿਹੜੇ ਨੇ, ਠੀਕ ਹੈ ਮਿਹਨਤ ਕਰਦੇ ਆ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ ਛੋਟੀ ਜਿਹੀ, ਉਹ ਮਿਹਨਤ ਕਿਵੇਂ ਕਰਦੇ ਆ, ਸਾਡੇ ਬੱਚੇ ਵੀ ਕਰ ਸਕਦੇ ਆ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ, ਉੱਥੇ ਉਹੀ ਧੱਕੇ ਖਾਂਦੇ ਆ ਜੋ ਇੱਥੇ ਪ੍ਰਵਾਸੀ ਮਜ਼ਦੂਰ ਖਾਂਦੇ ਆ, ਕਰਦੇ ਆ।
ਜੀ
ਹੁਣ Punjab ਦੇ ਵਿੱਚ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ, ਉਹ ਸਾਫ਼ ਤੇ ਸਪਸ਼ਟ ਤੌਰ ਤੇ ਸਾਹਮਣੇ ਨਜ਼ਰ ਆ ਰਹੀ ਹੈ ਕਿ ਥਾਂ ਥਾਂ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਪੰਚਾਇਤਾਂ ਮਤੇ ਪਾ ਰਹੀਆਂ ਕਰ ਰਹੀਆਂ ਕਿ ਇਹਨਾਂ ਲੋਕਾਂ ਨੂੰ ਕਿਵੇਂ ਨੱਥ ਪਾਣੀ ਹੈ। ਜੇ ਇਹਨਾਂ ਨਾਲ ਕੋਈ ਵਿਆਹ ਵਿਆਹ ਨਾਲ ਰਿਸ਼ਤੇ ਗੰਢਦੇ ਨੇ, ਵਿਆਹ ਕਰਾ ਕੇ ਰਿਸ਼ਤੇ ਗੰਢਦੇ ਨੇ।
ਹਾਂਜੀ,
ਕਈ ਪੰਚਾਇਤਾਂ ਨੇ, ਮਾਨਸੇ ਦੀ ਇੱਕ ਪੰਚਾਇਤ ਹੈ, ਉਹਨੇ ਇਹ ਕਰ ਲਿਆ ਫੈਸਲਾ ਵੀ ਜੇ ਪਿੰਡ ਦੇ ਕਿਸੇ ਵੀ ਬਾਸ਼ਿੰਦੇ ਨੇ ਪ੍ਰਵਾਸੀਆਂ ਨਾਲ ਕੋਈ ਵੀ ਰਿਸ਼ਤੇ ਦੀ ਗੰਢ ਪਾਈ, ਵਿਆਹ ਦੀ ਜਾਂ ਕਿਸੇ ਹੋਰ ਦੀ, ਤਾਂ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਏਗਾ।
ਬਿਲਕੁਲ। ਕੀ ਇਹ ਸਹੀ ਹੈ ਫੈਸਲਾ ਅਜਿਹਾ? ਤਾਂ ਮਤਲਬ ਅਗਰ ਮੰਨ ਲਓ ਕੋਈ ਕਿਸੇ ਨੂੰ ਪਿਆਰ ਕਰਦਾ ਹੈ, ਉਸ ਨਾਲ ਰਿਸ਼ਤਾ ਰੱਖਣਾ ਚਾਹੁੰਦਾ ਹੈ, ਤੇ ਅਜਿਹਾ ਪਿੰਡ ਦਾ ਫਰਮਾਨ ਇਹ ਸਹੀ ਹੈ?
ਇਹ ਸਹੀ ਹੈ ਜਾਂ ਗਲਤ ਹੈ, ਸਵਾਲ ਇਸ ਚੀਜ਼ ਦਾ ਨਹੀਂ, ਕਣਕ ਦੇ ਨਾਲ ਢੋਰਾ ਪਿਸਦਾ ਇਹ ਕਿਹਾ ਜਾਂਦਾ।
ਜਿਹੜੇ ਤਾਂ ਤੁਹਾਡੇ ਸੂਝਵਾਨ ਸੱਜਣ ਹੈ, ਉਹਨਾਂ ਨੂੰ ਇਹ ਸਮਝ ਲੱਗੀ ਹੋਏਗੀ ਕਿ ਮੈਂ ਇਸ ਦੇ ਉੱਤੇ ਕੀ ਗੱਲ ਕੀਤੀ ਹੈ। ਲੇਕਿਨ ਜਿਹੜੀ ਇਹ ਗੱਲ ਆ ਰਹੀ ਹੈ, ਇਹ ਇੱਕ ਤਰ੍ਹਾਂ ਦਾ ਇੱਕ ਪਹਿਲਾ ਕਦਮ ਹੈ, ਪਹਿਲ ਕਦਮੀ ਹੈ। ਇਹ ਚਹਿਲ ਕਦਮੀ ਨਹੀਂ, ਇਹ ਪਹਿਲ ਕਦਮੀ ਹੈ। ਪਹਿਲ ਕਦਮੀ ਦੇ ਵਿੱਚ ਇਹੋ ਜਿਹੇ ਸਖਤ ਫੈਸਲੇ ਵੀ ਆ ਸਕਦੇ ਆ ਤੇ ਨੁਕਸਾਨ ਵੀ ਹੋ ਸਕਦੇ ਆ। ਤੇ ਚੀਜ਼ ਇਹ ਹੈ, ਅੱਜ ਜੇ ਦੇਖੋ Punjab, Haryana, ਚੰਡੀਗੜ੍ਹ ਦੀ ਮੈਂ ਗੱਲ ਕਰਦਾ, ਇੱਥੇ ਜਿੰਨਾ ਕ੍ਰਾਈਮ ਗ੍ਰਾਫ ਵਧਿਆ, ਕਿਹਨਾਂ ਦੀ ਵਜ੍ਹਾ ਕਰਕੇ ਵਧਿਆ, ਇਹ ਦੇਖਣ ਦੀ ਜ਼ਰੂਰਤ ਹੈ। ਥਰੀ ਵੀਲਰ ਵਾਲੇ ਨੇ, ਉਹ ਸਵਾਰੀ ਨੂੰ ਲਿਫਟ ਦਿੰਦੇ ਨੇ, ਲਿਫਟ ਦੇ ਕੇ ਉਹਦਾ ਸ਼ੋਸ਼ਣ ਕਰ ਦਿੰਦੇ ਨੇ ਤੇ ਉਹਦੀ ਲੁੱਟਮਾਰ ਵੀ ਕਰ ਲੈਂਦੇ ਨੇ। ਕਿਉਂ ਅਜਿਹਾ ਕਿਉਂ? ਇਹਦੀ ਜਵਾਬਦੇਹੀ ਕੌਣ ਦੇਵੇਗਾ? ਇਹ ਜਵਾਬਦੇਹੀ ਤੈਅ ਹੋਣੀ ਜ਼ਰੂਰੀ ਹੈ ਇਸ ਵੇਲੇ। ਔਰ ਸਾਡੀ ਜਿਹੜੀ ਹਾਈ ਕੋਰਟ ਹੈ, ਮਾਨਯੋਗ Punjab ਤੇ Haryana ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਹੈ, ਤਿੰਨੋਂ ਸਟੇਟਾਂ ਦਾ ਨਾਮ ਇਹਦੇ ਵਿੱਚ ਆਉਂਦਾ ਹੈ। ਇਹਨੂੰ ਇਸ ਦੇ ਉੱਤੇ ਸਵੈ ਸੰਗਿਆਨ ਲੈ ਕੇ ਇਹ ਕਾਰਵਾਈ ਕਰਨੀ ਚਾਹੀਦੀ ਹੈ। ਔਰ Haryana, Punjab ਤੇ ਚੰਡੀਗੜ੍ਹ ਦੇ ਲੋਕਾਂ ਦੇ ਉੱਤੇ ਜਿਹੜੀ ਹੈ ਸੁਰੱਖਿਆ ਦੀ ਇਹਨਾਂ ਦੀ ਕੀ ਸੋਚ ਹੈ, ਉਸ ਨੂੰ ਉਜਾਗਰ ਕਰਨਾ ਚਾਹੀਦਾ, ਲੋਕਾਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ। ਕਿਸੇ ਨਿਰਦੋਸ਼ ਨੂੰ ਤੰਗੀ ਨਹੀਂ ਹੋਣੀ ਚਾਹੀਦੀ, ਲੇਕਿਨ ਜੇ ਹੁੰਦੀ ਹੈ ਤੰਗੀ ਤੇ ਉਹਦੀ ਜਿਹੜੀ ਆਪਣੀ ਬਰਾਦਰੀ ਦੇ ਲੋਕ ਹੈ, ਉਹ ਇਹ ਕਹਿਣ ਜੀ ਇਸ ਨੇ ਇਹ ਗੱਲ ਕੀਤੀ ਹੈ, ਉਹਨਾਂ ਨੂੰ ਭੱਜਣ ਕਿਉਂ ਦਿੰਦੇ ਆ? ਅੱਜ ਤੁਸੀਂ ਦੇਖੋ, ਸਬਜ਼ੀ ਮੰਡੀ ਲੱਗਦੀ ਹੈ, ਆਪਣੀ ਮੰਡੀ Punjab ਦੇ ਵਿੱਚ ਲੱਗਦੀ ਹੈ, ਚੰਡੀਗੜ੍ਹ ਵਿੱਚ ਵੀ ਲੱਗਦੀ ਹੈ, ਹੋ ਸਕਦਾ Haryana ਵਿੱਚ ਵੀ ਲੱਗਦੀ ਹੋਏਗੀ। ਉਹਦੇ ਵਿੱਚ ਕਿਸਾਨ ਆਪਣੀ ਕਿਸਾਨੀ ਦੀ ਫਸਲ ਲੈ ਕੇ ਆਉਂਦਾ, ਵੇਚਦਾ, ਉਹਦੇ ਵਿੱਚ ਭਾਈਆਂ ਦਾ ਕੀ ਕੰਮ? ਕਿਉਂ ਅਜਿਹਾ ਕੰਮ? ਕੱਲ੍ਹ ਨੂੰ ਇਹ ਵੀ ਆਵਾਜ਼ ਉੱਠ ਸਕਦੀ ਹੈ। ਇੱਕ ਤੁਹਾਨੂੰ ਯਾਦ ਹੋਏਗਾ, ਅੱਠ ਦਸ ਸਾਲ ਪਹਿਲੋਂ ਇੱਕ ਖਬਰ ਆਈ ਸੀ ਬਈ ਜਿਹੜੀ ਹੈ ਉੜਦਾ Punjab ਪਿਕਚਰ ਬਣੀ ਹੈ, ਉਹ Punjab ਦੀ ਜਵਾਨੀ ਦੇ ਉੱਤੇ ਨਸ਼ਿਆਂ ਦਾ ਕਿਵੇਂ ਜਕੜਾਅ ਹੋ ਰਿਹਾ, ਉਹਦੇ ਬਾਰੇ ਸੀ ਗੱਲ। ਇਸ ਤਰ੍ਹਾਂ ਦੀਆਂ ਗੱਲਾਂ ਕਹੀ ਸੀ ਉਹਦੇ 'ਚ। ਤੇ ਮੈਂ ਉਸ ਵੇਲੇ ਇੱਕ ਚੈਨਲ ਨੂੰ ਇੰਟਰਵਿਊ ਦਿੰਦਿਆਂ ਇਹ ਗੱਲ ਕਹੀ ਸੀ, ਤੁਸੀਂ Punjab ਨੂੰ ਰੋਂਦੇ ਹੋ, ਇੱਥੇ ਤਾਂ ਹਿਮਾਚਲ, Haryana, ਚੰਡੀਗੜ੍ਹ, ਦਿੱਲੀ ਸਾਰੇ ਗਰਕ ਨੇ ਤੇ ਗਲਤਾਨ ਨੇ। ਦੋ ਮਹੀਨੇ ਬਾਅਦ ਮੈਂ ਉਸੇ ਚੈਨਲ ਤੇ ਫੇਰ ਸੀ ਤੇ ਉਸ ਵੇਲੇ ਤੱਕ ਖਬਰ ਆ ਚੁੱਕੀ ਸੀ ਹਿਮਾਚਲ ਦੇ ਵਿੱਚ ਸ਼ਿਮਲੇ ਦੀ ਜਿਹੜੀ ਰਿਪੋਰਟ ਇਹ ਸੀ ਕਿ ਸੱਠ ਪਰਸੈਂਟ ਜਿਹੜਾ ਯੂਥ ਹੈ ਉਹ ਨਸ਼ੇ ਦਾ ਸ਼ਿਕਾਰ ਹੋ ਚੁੱਕਿਆ। ਮੈਂ ਕਿਹਾ ਹੁਣ ਕਿਹਦੀ ਮਾਂ ਨੂੰ ਮਾਸੀ ਕਹੋਗੇ? Punjab ਨੂੰ ਤਾਂ ਬਦਨਾਮ ਕਰਤਾ ਉੜਦਾ Punjab ਬਣਾ ਕੇ, ਇਹਨਾਂ ਬਾਰੇ ਕੀ ਗੱਲ ਕਰੋਗੇ? ਇਹੀ ਨਹੀਂ, ਇਹ ਦੇਸ਼ ਦੇ ਜਿਹੜੇ ਨੱਕੇ ਤੇ ਨਿਕਾਹ ਨੇ ਤੇ ਨਿਕਾਸ ਨੇ, ਉਹਨਾਂ ਦੇ ਵਿੱਚੋਂ ਇਹ ਚੀਜ਼ ਦੇਖਣੀ ਪਏਗੀ ਕਿ ਕਿੱਥੋਂ ਕਿਹੜੇ ਕਿਹੜੇ ਲੋਕ ਸ਼ਾਮਲ ਨੇ। ਤੇ ਅੱਜ ਉਹ ਸ਼ਮੂਲੀਅਤ ਦੀ ਲਿਸਟ ਵੱਧਦੀ ਜਾ ਰਹੀ ਹੈ, ਗੱਲ ਕੋਈ ਨਹੀਂ ਹੋ ਰਹੀ, ਨਾ ਕਾਨੂੰਨ ਦੇ ਵਿੱਚ ਨਾ ਉੱਦਾਂ।
ਜੀ। ਅਸੀਂ ਗੱਲ ਕੀਤੀ ਹੈ ਕਿ ਪ੍ਰਵਾਸੀ ਜਿਹੜੇ ਨੇ Punjab ਦੇ ਵਿੱਚ ਆ ਰਹੇ ਨੇ, ਪਰ ਜੇਕਰ ਅਸੀਂ ਵੈਸੇ ਨਿਗਾਹ ਮਾਰੀਏ ਤਾਂ ਜਿਹੜੇ ਪੰਜਾਬੀ ਵੀ ਹੈ ਉਹ ਵੀ ਤਾਂ ਕੈਨੇਡਾ ਅਮਰੀਕਾ ਜਾ ਰਹੇ, ਉਹ ਵੀ ਉੱਥੇ ਪ੍ਰਵਾਸੀ ਹੈ। ਜੇ ਸਾਡੇ ਪਿੰਡਾਂ ਦੇ ਵਿੱਚ ਇਹ ਮਤੇ ਪਾਏ ਜਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਇਹਨਾਂ ਨੇ ਗੰਦ ਪਾਇਆ ਜਾਂ ਫਿਰ ਇਹਨਾਂ ਦੀ ਗਿਣਤੀ ਬਹੁਤਾਤ ਹੋ ਰਹੀ ਹੈ Punjab 'ਚ, ਫਿਰ ਤਾਂ ਉਹ ਵੀ ਦੇਸ਼ ਪਾ ਸਕਦੇ ਨੇ, ਉੱਥੇ ਦੇ ਪਿੰਡ ਵੀ ਪਾ ਸਕਦੇ ਆ।
ਸ਼ਾਇਦ ਤੁਹਾਨੂੰ ਇਸ ਚੀਜ਼ ਦਾ ਅਨੁਮਾਨ ਹੋਏਗਾ ਕਿ ਕਈ ਜਿਹੜੇ ਉੱਥੇ ਇਲੀਗਲ ਇਮੀਗ੍ਰੈਂਟਸ ਨੇ,
ਜੀ ਜੀ
ਉਹਨਾਂ ਦੀ ਵਾਪਸੀ ਹੋ ਰਹੀ ਹੈ। ਸੋਸ਼ਲ ਮੀਡੀਆ ਤੇ, YouTube ਤੇ ਜੋ ਖਬਰਾਂ ਆ ਰਹੀਆਂ, ਉਹਨਾਂ ਵਿੱਚ ਇਹੀ ਚੀਜ਼ ਹੈ। ਤੇ ਇਹ ਤੁਹਾਡੀ ਗੱਲ ਦਾ ਆਪਣੇ ਆਪ ਵਿੱਚ ਜਵਾਬ ਹੈ ਕਿ ਉਹ ਵੀ ਇਹ ਕਰਨਗੇ। ਜੇ ਤੁਹਾਡੇ ਘਰ ਦੇ ਵਿੱਚ ਕੋਈ ਇੱਕ ਅਨਵਾਂਟਿਡ ਐਲੀਮੈਂਟ ਆ ਜਾਂਦਾ, ਤੁਸੀਂ ਆਪਣੇ ਘਰ ਦੀ ਸ਼ਾਂਤੀ ਬਰਬਾਦ ਨਹੀਂ ਹੋਣ ਦਿਓਗੇ, ਤੁਸੀਂ ਉਹਨੂੰ ਹੱਥ ਜੋੜੋਗੇ ਬਈ ਅਤਿਥੀ ਤੂੰ ਜਾ ਇੱਥੋਂ, ਸਾਡੀ ਸਥਿਤੀ ਖਰਾਬ ਨਾ ਕਰ, ਕਹੋਗੇ ਕਿ ਨਹੀਂ ਕਹੋਗੇ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਚੀਜ਼ ਜੇ ਉੱਥੇ ਹੋਏਗੀ, ਜੇ ਇਹ ਸਾਡੇ ਉੱਧਰ ਜਾ ਕੇ ਗੰਦ ਪਾਣਗੇ ਜਾਂ ਚੰਗੀਆਂ ਗੱਲਾਂ ਨਹੀਂ ਕਰਨਗੀਆਂ, ਕਾਨੂੰਨ ਮੁਤਾਬਕ ਕਾਇਦੇ ਮੁਤਾਬਕ ਨਹੀਂ ਰਹਿਣਗੇ, ਤੇ ਫਿਰ ਉਹਨਾਂ ਦਾ ਵੀ ਜਾਇਜ਼ ਹੈ।
ਹੂੰ
ਕੋਈ ਵੀ ਦੁਨੀਆ ਦਾ ਖਿੱਤਾ ਜਿਹੜਾ ਹੈ, ਇਹ ਕਦੀ ਵੀ ਨਹੀਂ ਚਾਹੇਗਾ ਕਿ ਸਾਡੀ ਅਮਨ ਸ਼ਾਂਤੀ ਨੂੰ ਖਤਰਾ ਹੋਏ, ਭੰਗ ਹੋਏ। ਇਸੇ ਗੱਲ ਦੇ ਉੱਤੇ ਸਰਕਾਰਾਂ ਚੱਲਦੀਆਂ ਨੇ ਤੇ ਮੇਨਟੇਨ ਕਰਦੀਆਂ ਲਾਅ ਐਂਡ ਆਰਡਰ the situation, ਕਰਨੀ ਵੀ ਚਾਹੀਦੀ ਹੈ।
ਜੀ
ਤੁਸੀਂ ਦੇਖੋ, ਅੱਜ ਇੱਕ ਭਈਆ, ਭਈਏ ਦਾ ਮਤਲਬ ਇਹ ਹੈ ਪ੍ਰਵਾਸੀ, ਇਸ ਦਾ ਕੋਈ ਗਲਤ ਮਤਲਬ ਨਾ ਲਿਆ ਜਾਏ।
ਜੀ
ਉਹ ਜਦੋਂ ਵੀ ਯੂਪੀ, ਬਿਹਾਰ ਜਾਂ ਮੱਧ ਪ੍ਰਦੇਸ਼ ਤੋਂ ਜਾਂ ਕਿਤੋਂ ਵੀ ਚੱਲਦਾ ਹੈ, ਉਹ Punjab ਆ ਗਿਆ ਜਾਂ Haryana ਵਿੱਚ ਆ ਗਿਆ, ਦਿੱਲੀ ਆ ਗਿਆ, ਤਾਂ ਉਹਨੇ ਉੱਥੋਂ ਕਿਰਾਇਆ ਪਕੜ ਕੇ ਆਉਂਦਾ, ਉਧਾਰ ਚੁੱਕ ਕੇ ਪੰਜ ਸੌ ਰੁਪਏ ਦਾ ਜਾਂ ਹਜ਼ਾਰ ਰੁਪਏ ਦਾ,
ਜੀ ਜੀ
ਉਹ ਆ ਕੇ ਇੱਥੇ ਉਤਰ ਜਾਂਦਾ। ਫਿਰ ਉਹ ਅਗਲੇ ਦਿਨ ਸਵੇਰੇ ਚਾਰ ਰੋਟੀਆਂ ਆਪਣੀਆਂ ਪੱਲੇ ਬੰਨ੍ਹ ਕੇ ਲੇਬਰ ਚੌਂਕ ਪਹੁੰਚ ਜਾਂਦਾ ਕੰਮ ਦੀ ਤਲਾਸ਼ ਵਿੱਚ।
ਜੀ
ਤੇ ਉਸ ਤੋਂ ਬਾਅਦ ਸਾਰੀ ਦਿਹਾੜੀ ਜੇ ਉਹਨੂੰ ਕੰਮ ਮਿਲ ਜੇ ਠੀਕ ਹੈ, ਨਹੀਂ ਤੇ ਚਾਰ ਰੋਟੀਆਂ ਖਾਧੀਆਂ ਵਾਪਸੀ ਕਰ ਲਈ। ਇੱਥੇ ਸਾਂਝ ਇੱਦਾਂ ਦੀ ਏ ਕਿ ਤੁਹਾਡੇ ਕੋਲੋਂ ਵੀ ਕਿਸੇ ਵੇਲੇ ਕੋਈ ਨਾ ਕੋਈ ਆ ਜਾਏਗਾ ਕਹਿਣ ਲਈ ਜੀ ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਮੈਂ ਤਿੰਨ ਦਿਨਾਂ ਤੱਕ ਦੇ ਦਿਆਂਗਾ ਵਾਪਸ ਜਾਂ ਹਫ਼ਤੇ ਨੂੰ ਦੇ ਦਿਆਂਗਾ, ਲੈ ਜਾਂਦੇ ਨੇ ਜੇ ਪੈਸੇ ਦੀ ਸ਼ਾਰਟੇਜ ਆਉਂਦੀ ਹੈ। ਇਹ ਉਹਨਾਂ ਦਾ ਇੱਕ ਸੈਲਫ ਫਾਈਨਾਂਸਿੰਗ ਸਿਸਟਮ ਹੈ। ਫਿਰ ਜੇ ਦਿਹਾੜੀ ਲੱਗ ਗਈ ਉਹਨਾਂ ਦੀ, ਮੰਨ ਲਓ ਛੇ ਸੌ ਰੁਪਏ ਦੀ ਦਿਹਾੜੀ ਲੱਗ ਗਈ ਜਿਵੇਂ ਅੱਜ ਚੱਲ ਰਹੀ ਹੈ, ਜਾਂ ਸੱਤ ਸੌ ਹੀ ਲੱਗ ਗਈ, ਸ਼ਾਮ ਨੂੰ ਉਹ ਸਬਜ਼ੀ ਮੰਡੀ ਜੱਟ ਕੋਲ ਜਾ ਕੇ ਖਲੋ ਜਾਂਦੇ ਆ, ਤੂੰ ਸਾਰੀ ਸਬਜ਼ੀ ਆਪਣੀ ਸਾਨੂੰ ਦੇ ਦੇ ਸੱਤ ਸੌ ਰੁਪਏ 'ਚ।
ਤੇ ਸਾਡੇ ਜਿਹੜੇ ਪੰਜਾਬੀ ਬਾਈ ਜਾਂ ਜੱਟ ਹੈ, ਉਹ ਫਟਾਫਟ ਮੰਨ ਜਾਂਦੇ ਆ। ਤੇ ਮੈਂ ਕਈਆਂ ਨੂੰ ਕਈ ਵਾਰੀ ਰੋਕਿਆ ਵੀ ਜਿਹੜੀ ਫਸਲ ਦੇ ਉੱਤੇ ਤੁਸੀਂ ਇੰਨੀ ਮਿਹਨਤ ਕੀਤੀ ਹੈ, ਤੁਸੀਂ ਇਹ ਸੋਚ ਕੇ ਭਾਈ ਰਹੇ ਹੋ ਵੀ ਇਸ ਵੇਲੇ ਸਰਦੀ ਹੋ ਰਹੀ ਹੈ ਤੇ ਅਸੀਂ ਦੋ ਘੰਟੇ ਫਾਲਤੂ ਨਹੀਂ ਲਾਣੇ। ਮੈਂ ਕਿਹਾ ਉਹ ਦੋ ਘੰਟੇ ਹੀ ਦੋ ਹਜ਼ਾਰ ਰੁਪਈਆ ਕਮਾ ਜਾਏਗਾ। ਤੁਹਾਡੀ ਜਿਹੜੀ ਹੈ ਤਿੰਨ ਹਜ਼ਾਰ ਜਾਂ ਸਾਢੇ ਤਿੰਨ ਹਜ਼ਾਰ ਦੀ ਜਿਹੜੀ ਫਸਲ ਜਿਹੜੀ ਪਈ ਹੈ ਤੁਹਾਡੀ ਟਰਾਲੀ 'ਚ, ਉਹਨੂੰ ਵੇਚ ਜਾਏਗਾ। ਉਹਨੇ ਤਾਂ ਡਬਲ ਸ਼ਾਟ ਖੇਡ ਲਿਆ, ਦਿਨੇ ਦਿਹਾੜੀ ਕਰ ਲਈ ਤੇ ਰਾਤ ਨੂੰ ਦੋ ਘੰਟੇ ਸਬਜ਼ੀ 'ਚੋਂ ਦੋ ਹਜ਼ਾਰ ਰੁਪਈਆ ਕਮਾ ਗਿਆ। ਤੇ ਇੱਥੇ ਇਹ ਵੀ ਖਬਰਾਂ ਆਈਆਂ ਕਿ ਇਹਨਾਂ ਨੇ ਕਿੰਨੀ ਕਿੰਨੀ ਜਾਇਦਾਦ ਬਣਾ ਲਈ ਹੈ। ਪਿੱਛੇ ਜਿਹੇ ਖਬਰ ਆਈ ਸੀ ਕਿ ਇੱਕ ਪ੍ਰਵਾਸੀ ਨੇ ਦੋ ਸੌ ਕਰੋੜ ਰੁਪਏ ਦੀ ਜਾਇਦਾਦ ਬਣਾ ਲਈ ਹੈ। ਤੇ ਸਰਕਾਰ ਕਿੱਥੇ ਸੁੱਤੀ ਰਹਿ ਗਈ? ਸਾਡੇ ਲੋਕ ਕਿੱਥੇ ਸੁੱਤੇ ਰਹਿ ਗਏ? ਸਾਡੇ ਲੋਕ ਕਿਉਂ ਨਹੀਂ ਕੰਮ ਕਰਦੇ? ਐਵੇਂ ਨਹੀਂ ਬਜ਼ੁਰਗ ਕਹਿੰਦੇ ਸੀ, ਉਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ। ਜੇ ਇਹ ਇੱਕ ਅਖਾਣ ਸੀ ਤੇ ਵਾਕਈ ਸੀ, ਔਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਸਾਡੇ ਇੱਥੋਂ ਜਿਹੜੇ ਲੋਕ ਜਾਂਦੇ ਆ ਉੱਥੇ ਵਿਦੇਸ਼ਾਂ ਵਿੱਚ ਜਾਂਦੇ ਆ, ਇਹਨਾਂ ਨੂੰ ਕੋਈ ਵਾਈਟ ਕਾਲਰ ਜੌਬ ਨਹੀਂ ਮਿਲਦੀ। ਜਿਸ ਤਰ੍ਹਾਂ ਦੀਆਂ ਜੌਬਸ ਮਿਲਦੀਆਂ ਅੱਜ ਜੱਗ ਜ਼ਾਹਰ ਨੇ ਸਾਰੀ ਦੁਨੀਆ ਨੂੰ। ਲੇਕਿਨ ਇੱਥੇ ਜਿਹੜੀ ਆਪਣੀ ਸਰਦਾਰੀ ਹੈ ਛੱਡ ਕੇ ਜਾਣਾ, ਆਪਣੀ ਜਿਹੜੀ ਹੈ ਇੱਕ ਛੱਡ ਕੇ ਜਾਣਾ, ਉਹ ਕਿੱਥੋਂ ਤੱਕ ਜਾਇਜ਼ ਹੈ? ਇਹ ਸਮਝ ਨਹੀਂ, ਇਹ ਇੱਕ ਸਵਾਲ ਹੈ, ਆਪਣੇ ਦਰਸ਼ਕਾਂ ਨੂੰ ਜ਼ਰੂਰ ਪੁੱਛਿਓ।
ਜੀ, ਜਿਸ ਤਰੀਕੇ ਦੇ ਨਾਲ ਹੁਣ ਲੋਕ ਸਵਾਲ ਚੁੱਕਣ ਲੱਗ ਪਏ ਨੇ ਕਿ ਇੱਥੇ ਸਰਕਾਰਾਂ ਕੀ ਕੁਝ ਕਰ ਰਹੀਆਂ ਨੇ, ਕਿਉਂ ਆਧਾਰ ਕਾਰਡ ਜਿਹੜੇ ਨੇ ਉਹਨਾਂ ਦੇ ਬਣਾਏ ਜਾ ਰਹੇ ਨੇ, ਕੀ ਕੋਈ ਅਜਿਹਾ ਕੋਈ ਕਾਨੂੰਨ ਹੈ ਹੋਰ ਸਟੇਟਸ ਦੇ ਵਿੱਚ ਕਿ ਉੱਥੇ ਆਧਾਰ ਕਾਰਡ ਵੀ ਨਹੀਂ ਬਣ ਬਣਦੇ ਇੰਨੀ ਜਲਦੀ ਜਿਹੜੇ ਕਿ Punjab 'ਚ ਬਣ ਰਹੇ ਨੇ?
ਆਧਾਰ ਕਾਰਡ ਦਾ ਮਤਲਬ ਇਹ ਹੈ ਦੇਸ਼ ਵਿੱਚ ਇੱਕੋ ਹੀ ਕਾਰਡ ਬਣੇਗਾ, ਤੇ ਜੇ ਕਿਸੇ ਨੇ ਵੀ ਆ ਕੇ ਦੂਜੀ ਸਟੇਟ ਵਿੱਚ ਕਾਰਡ ਬਣਵਾਇਆ ਹੈ, ਦੋ ਕਾਰਡ ਹੋ ਗਏ ਉਹਦੇ ਕੋਲ, ਆਪਣੀ ਸਟੇਟ ਦਾ ਵੀ ਤੇ ਇੱਥੋਂ ਦਾ ਵੀ, ਤੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀ ਹੈ? ਕਾਨੂੰਨ ਕੀ ਕਹਿੰਦਾ ਇਹਦੇ ਉੱਤੇ? ਕਾਨੂੰਨ ਚੁੱਪ ਹੈ, ਕੋਈ ਗੱਲ ਨਹੀਂ ਕਰ ਰਿਹਾ ਕਾਨੂੰਨ ਇਸ ਵੇਲੇ। ਕਿਸ ਵਜ੍ਹਾ ਕਰਕੇ ਨਹੀਂ ਕਰ ਰਿਹਾ? ਔਰ ਉਹ ਆਧਾਰ ਕਾਰਡ ਨੂੰ ਸਮਝਦੇ ਨੇ ਅਸੀਂ ਸਕੂਟਰ ਵੀ ਲੈ ਲਿਆ, ਕੀ ਕੀਤਾ? ਕਿਸੇ ਦੇ ਘਰ ਚਲੇ ਗਏ, ਥੋੜ੍ਹੀ ਜਿਹੀ ਦੇਰ ਤੋਂ ਵਾਕਫੀਅਤ ਹੈ, ਕੁਛ ਹੈ, ਸਾਹਿਬ ਜੀ ਮੈਂ ਤੁਹਾਡਾ ਐਡਰੈਸ ਦੇ ਰਿਹਾ, ਮੇਰੇ ਕੋਈ ਕਾਗਜ਼ ਆਉਣਗੇ, ਤੇ ਤੁਹਾਡੇ ਘਰ ਦੇ ਪਤੇ ਤੇ ਉਹਨੇ ਸਕੂਟਰ, ਕਾਰ, ਮੋਟਰਸਾਈਕਲ ਦੀ ਜੋ ਵੀ ਲਿਆ ਹੁੰਦਾ ਉਹਦੀ ਰਜਿਸਟ੍ਰੇਸ਼ਨ ਕਰਾਈ ਹੁੰਦੀ ਹੈ, ਡਰਾਈਵਿੰਗ ਲਾਇਸੈਂਸ ਤੁਹਾਡੇ ਪਤੇ ਤੇ ਆ ਰਿਹਾ। ਇਹ ਸਹੂਲਤਾਂ ਜਿਹੜੀਆਂ ਇਹਨਾਂ ਨੇ, ਜੇ ਸਾਡੇ ਉੱਧਰ ਲੋਕ ਜਾਂਦੇ ਨੇ ਇਹ ਨਹੀਂ ਮਿਲਦੀਆਂ ਉਹਨਾਂ ਨੂੰ, ਜਿਹੜੇ ਇੱਥੇ ਨੇ ਇਹਨਾਂ ਨੂੰ ਮਿਲਦੀਆਂ। ਉੱਥੇ ਇਹ ਚੀਜ਼ਾਂ ਲੈਣੀਆਂ ਬੜੀਆਂ ਔਖੀਆਂ, ਇੱਥੇ ਇਹ ਚੀਜ਼ਾਂ ਲੈਣੀਆਂ ਬੜੀਆਂ ਸੌਖੀਆਂ, ਬਦੌਲਤ ਰਾਜਨੀਤੀ, ਵੋਟਾਂ ਦੀ ਰਾਜਨੀਤੀ ਇਸ ਚੀਜ਼ ਦੇ ਉੱਤੇ।
ਹੁਣ ਤਾਂ ਆਮ ਲੋਕ ਇਹ ਵੀ ਸਵਾਲ ਕਰਨ ਲੱਗ ਪਏ ਨੇ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਨੇ ਉਹ ਸਾਡੀ ਇੱਕ ਜ਼ਰੂਰਤ ਵੀ ਹੈ। ਤੁਸੀਂ ਲੋਕਡਾਊਨ ਦੇ ਵਿੱਚ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਲੋ ਸ਼ਾਰਟੇਜ ਸੀਗੀ ਇਹਨਾਂ ਕਾਮਿਆਂ ਦੀ, ਇਸ ਕਰਕੇ ਪੰਜਾਬੀਆਂ ਨੂੰ ਖੁਦ ਖੇਤਾਂ ਦੇ ਵਿੱਚ ਆਉਣਾ ਪਿਆ ਹੈ। ਮੈਂ ਕਈ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਹੈਗੇ ਪ੍ਰਵਾਸੀਆਂ ਨੂੰ ਕਿਵੇਂ ਅਸੀਂ ਬਾਹਰ ਕੱਢ ਸਕਦੇ ਹਾਂ, ਉਹ ਤਾਂ ਸਾਡੇ ਅਹਿਮ ਹਿੱਸਾ ਹੈ ਜ਼ਿੰਦਗੀ ਦਾ। ਨਹੀਂ ਖੇਤਾਂ ਦੇ ਵਿੱਚ ਅਸੀਂ ਚਾਹੇ ਮੱਝਾਂ ਦਾ ਕੰਮ ਕਰਨਾ, ਉੱਥੇ ਸਾਨੂੰ ਲੋੜ ਹੈ ਇਹਨਾਂ ਦੀ।
ਦੇਖੋ, ਇਹ ਉਹਨਾਂ ਦਾ ਆਪਣਾ ਵਿਚਾਰ ਹੈ, ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ, ਮੇਰਾ ਆਪਣਾ YouTube channel ਹੈ, ਐਡਵੋਕੇਟ ਜਗਮੋਹਨ ਸਿੰਘ ਭੱਟੀ ਦੇ ਨਾਂ 'ਤੇ ਚੱਲਦਾ। ਮੈਂ ਇੱਕ ਵੀਡੀਓ ਪਾਤੀ ਲੋਕਡਾਊਨ ਦੇ ਵਿੱਚ ਬਈ ਬੀਬੀਆਂ ਜਿਹੜੀਆਂ ਸੀਗੀਆਂ ਘਰ ਦੀਆਂ, ਆਪ ਕੰਮ ਕਰ ਕਰਕੇ ਸਮਾਰਟ ਹੋ ਗਈਆਂ ਸੀ, ਰੋਗ ਰਹਿਤ ਹੋ ਗਈਆਂ ਸੀ, ਤੇ ਜਿਹੜੀਆਂ ਉਹਨਾਂ ਦੀ ਡੋਮੈਸਟਿਕ ਹੈਲਪ ਕਰਦੀਆਂ ਸੀਗੀਆਂ ਤੀਵੀਆਂ ਜਿਹੜੀਆਂ ਵੀ ਸੀਗੀਆਂ, ਉਹ ਬਲਕੀ ਹੋ ਗਈਆਂ ਸਨ ਤੇ ਉਹ ਉਹਨਾਂ ਬਿਮਾਰੀਆਂ ਵਿੱਚ ਜਕੜ ਗਈਆਂ ਸਨ। ਤੇ ਇੱਕ ਸਾਹਿਬ ਦਾ ਮੈਨੂੰ ਫੋਨ ਆਇਆ, ਉਹ ਕਹਿਣ ਲੱਗੇ ਜੀ ਇਹਦੇ ਨਾਲ ਤੁਹਾਨੂੰ ਕੀ ਨੁਕਸਾਨ ਹੋਇਆ? ਤੇ ਮੈਂ ਕਿਹਾ ਜੀ ਤੁਹਾਨੂੰ ਕੀ ਨੁਕਸਾਨ ਹੋਇਆ ਹੈ ਮੇਰੀ ਵੀਡੀਓ ਸੁਣ ਕੇ? ਜੇ ਤੁਹਾਨੂੰ ਗੱਲ ਨਹੀਂ ਅੱਛੀ ਲੱਗੀ ਤਾਂ ਕੋਈ ਕਾਰਨ ਹੋ ਸਕਦਾ, ਮੈਂ ਕਾਰਨ ਤੁਹਾਡੇ ਨਾਲ ਸਾਂਝਾ ਨਹੀਂ ਕਰ ਰਿਹਾ। ਮੈਂ ਕਿਹਾ ਜੇ ਇਹ ਬਿਮਾਰੀਆਂ ਛੇੜੀਆਂ ਤੇ ਸਾਡੇ ਬੱਚ ਜਿਹੜੇ ਬੱਚੇ ਨੇ, ਸਾਡੇ ਜਿਹੜੇ ਲੋਕ ਨੇ, ਉਹਨਾਂ ਨੇ ਇਸ ਵਜ੍ਹਾ ਕਰਕੇ ਛੇੜੀਆਂ ਨੇ ਕਿਉਂਕਿ ਉਹ ਹੱਡ ਭੰਨਵੀਂ ਮਿਹਨਤ ਕਰਨੇ ਹਟ ਗਏ, ਕਰ ਕਰਨ ਲੱਗ ਗਏ। ਮੈਂ ਅੱਜ ਵੀ ਕੰਮ ਕਰਦਾ, ਮੇਰਾ ਜੀਅ ਕਰਦਾ, ਮੈਂ ਖੁਸ਼ ਹਾਂ। ਸਵੇਰੇ ਉੱਠਦਾ, ਜੋ ਮੇਰੀ ਰੂਟੀਨ ਸੀ, ਹੁਣ ਸ਼ਾਮ ਨੂੰ, ਲੇਕਿਨ ਪੰਜ ਛੇ ਘੰਟੇ ਦੀ ਜਿਹੜੀ ਸਲੀਪ ਹੈ ਬਹੁਤ ਹੁੰਦੀ ਹੈ ਤੇ ਕੰਮ ਵੀ ਤੁਹਾਡੇ ਬੜੇ ਨਿਬੜਦੇ ਨੇ। ਜੇ ਵਿਹਲੇ ਹੱਥ ਤੇ ਹੱਥ ਰੱਖ ਕੇ ਬੈਠੇ ਰਹੋਗੇ ਫਿਰ ਦੋ ਸੌ ਚਾਲੀ ਕਿਲੋ ਭਾਰ ਤੇ ਹੋ ਜਾਏਗਾ, ਡਾਕਟਰ ਕੋਲ ਜਾਓਗੇ।
ਜੀ ਬਿਲਕੁਲ।
ਇਹ ਚੀਜ਼ ਹੈ।
ਜੀ
ਸੇ ਇਸ ਚੀਜ਼ ਤੋਂ ਬਚਣ ਲਈ ਜੇ ਇਹ ਕਿਹਾ ਜਾਏ ਕਿ ਪ੍ਰਵਾਸੀਆਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਤਾਂ ਮੈਂ ਨਹੀਂ ਸਮਝਦਾ। ਆਹ ਤੁਸੀਂ ਮੇਰੇ ਕੋਲ ਆਏ ਹੋ, ਆ ਮੇਰੇ ਇੱਧਰ ਛਾਤੀ ਮਰਵਾ ਦਿਓ, ਇਹਨੂੰ ਮੈਂ ਆਪ ਮੇਨਟੇਨ ਕੀਤਾ ਹੋਇਆ
ਜੀ ਜੀ ਜੀ, ਦਿਖਾ ਦਿਓ ਕੈਮਰਾਮੈਨ ਜੀ ਕਿਹੜਾ ਸਰ ਕਹਿ ਰਹੇ ਨੇ। ਤਾਂ ਮਤਲਬ ਇਹ ਸਾਰਾ ਕੁਝ ਤੁਸੀਂ ਖੁਦ ਕੀਤਾ ਬਿਨਾਂ ਪ੍ਰਵਾਸੀਆਂ ਦੀ ਮਦਦ ਤੋਂ?
ਬਿਨਾਂ ਪ੍ਰਵਾਸੀਆਂ ਦੀ ਮਦਦ ਤੋਂ।
ਜੀ
ਜੇ ਪ੍ਰਵਾਸੀਆਂ ਨੇ ਤੁਹਾਡੀ ਮਦਦ ਕਰਨੀ ਹੈ, ਉਹ ਤੁਹਾਡੀ ਮਦਦ ਨਹੀਂ ਕਰ ਰਹੇ, ਉਹ ਤੁਹਾਡੇ ਤੋਂ ਮਦਦ ਲੈ ਰਹੇ ਨੇ ਆਪਣੇ ਪੈਰਾਂ ਤੇ ਖੜੋਣ ਲਈ।
ਜੀ ਹੂੰ
ਤੇ ਅੱਜ ਇੱਥੇ economically weaker succession economically weaker section ਦਾ ਇੱਕ ਕਨਸੈਪਟ ਸ਼ੁਰੂ ਹੋ ਗਿਆ।
ਜੀ
ਗਰੀਬ ਲਈ ਘਰ ਬਣਾ ਦਿਓ ਇੱਕ ਕਮਰੇ ਦਾ, ਦੋ ਕਮਰੇ ਦਾ। ਉਹ ਕਦੀ ਪਿੱਛੇ ਵੇਖਿਆ ਉਹਨਾਂ ਨੇ ਵੀ ਉਹਦੇ ਘਰ ਵਿੱਚ ਕਿੰਨੀ ਪਿੱਛੇ ਜਗ੍ਹਾ ਹੈ, ਜਾਂ ਦਸ ਕਿੱਲੇ ਪੈਲੀ ਦਾ ਮਾਲਕ ਹੈ ਜਾਂ ਵੀਹ ਕਿੱਲੇ ਦਾ? ਇੱਥੋਂ ਇੱਕ ਜਗ੍ਹਾ ਝੁੱਗੀ ਪਾ ਕੇ ਬਹਿ ਜਾਂਦੇ ਨੇ, ਯੂਨਿਟ ਮਿਲ ਗਿਆ, ਵੀਹ ਪੱਚੀ ਲੱਖ ਦਾ ਵੇਚਿਆ, ਅੱਗੇ ਜਾ ਕੇ ਫੇਰ ਝੁੱਗੀ ਪਾ ਲਈ। ਕਿੰਨੀ ਕਿੰਨੀ ਵਾਰੀ ਇਸ ਸਕੀਮ ਦਾ ਜਿਹੜਾ ਹੈ ਘਾਣ ਹੋਇਆ, ਕਿਸੇ ਨੇ ਇਸ ਦੇ ਉੱਤੇ ਗੌਰ ਫਰਮਾਨ ਦਾ ਯਤਨ ਕੀਤਾ? Answer is no. ਮੇਰੀ ਨਿਗਾਹ 'ਚ ਨਹੀਂ ਆਇਆ, ਜੇ ਤੁਹਾਡੀ ਨਿਗਾਹ 'ਚ ਆਇਆ ਜ਼ਰੂਰ ਪਲੀਜ਼ ਸਾਂਝਾ ਕਰੋ।
ਜੀ।
ਨਹੀਂ, ਮੇਰੇ ਨਿਗਾਹ ਦੇ ਵਿੱਚ ਵੀ ਨਹੀਂ ਆਇਆ, ਪਰ ਸਰ ਇਹ ਸਵਾਲ ਇੱਥੇ ਇਹ ਹੈ ਕਿ ਹੁਣ ਇਹਦਾ ਸੋਲਿਊਸ਼ਨ ਕੀ ਹੈ? ਕਿਉਂਕਿ ਪ੍ਰਵਾਸੀ ਤਾਂ ਇਹ ਕਹਿ ਰਿਹਾ ਹੈ ਕਿ ਸਾਡਾ ਅਧਿਕਾਰ ਹੈ, ਸਾਨੂੰ ਸੰਵਿਧਾਨ ਕਹਿੰਦਾ ਤੁਸੀਂ ਜਿੱਥੇ ਮਰਜ਼ੀ ਰਹਿ ਸਕਦੇ ਹੋ ਦੇਸ਼ ਦੇ ਵਿੱਚ, ਤਾਂ ਜੇ ਅਸੀਂ Punjab ਦੇ ਵਿੱਚ ਆ ਰਹੇ ਹਾਂ ਤਾਂ ਤੁਹਾਨੂੰ ਕੀ ਸਮੱਸਿਆ ਹੈ?
ਸੰਵਿਧਾਨ ਨੇ ਇਹ ਤਾਂ ਨਹੀਂ ਕਿਹਾ ਵੀ ਕ੍ਰਾਈਮ ਕਰਨਾ ਵੀ ਤੁਹਾਡਾ ਅਧਿਕਾਰ ਹੈ। ਜਿਹੜੇ ਉੱਥੋਂ ਦੇ ਲੋਕ ਜਿਨ੍ਹਾਂ ਕੋਲ ਤੁਸੀਂ ਰਹਿ ਰਹੇ ਹੋ, ਉਹਨਾਂ ਦੀ ਸ਼ਾਂਤੀ ਭੰਗ ਕਰਨਾ ਵੀ ਤੁਹਾਡਾ ਅਧਿਕਾਰ ਹੈ। ਸੰਵਿਧਾਨ ਨੇ ਇਹ ਅਧਿਕਾਰ ਤਾਂ ਨਹੀਂ ਦਿੱਤਾ। ਜੇ ਇਹ ਦਿੱਤਾ ਅਧਿਕਾਰ ਤਾਂ ਫੇਰ ਇਹਦੇ ਤੇ ਗੱਲ ਕਰਨ, ਜੇ ਨਹੀਂ ਦਿੱਤਾ ਤਾਂ ਫੇਰ ਜਿਹੜਾ ਤੁਹਾਡਾ ਪਹਿਲਾ ਅਧਿਕਾਰ ਹੈ ਉਹ ਤੁਹਾਡੇ ਇਹਨਾਂ ਦੋ ਕੰਮਾਂ ਕਰਕੇ ਜਾਂ ਤਿੰਨ ਕੰਮਾਂ ਕਰਕੇ ਖਤਮ ਹੋ ਜਾਂਦਾ ਹੈ, ਕਿਉਂਕਿ ਤੁਸੀਂ ਉਸ ਸਟੇਟ ਦੀ ਸ਼ਾਂਤੀ ਨੂੰ ਭੰਗ ਕੀਤਾ, ਖਲਲ ਕੀਤਾ, ਲੋਕਾਂ ਦਾ ਆਪਸੀ ਭਾਈਚਾਰਾ ਬਰਬਾਦ ਕਰਨ ਦਾ ਯਤਨ ਕੀਤਾ। ਇਹ ਨਹੀਂ ਹੋਣਾ ਚਾਹੀਦਾ।
ਪਿੰਡ ਕੁੰਬੜਾ ਦੇ ਵਿੱਚ ਅਸੀਂ ਵੇਖਿਆ ਹੈਗਾ ਕਿਸ ਤਰੀਕੇ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀ ਮੁੰਡਿਆਂ ਦਾ ਕਤਲ ਕਰ ਦਿੱਤਾ ਗਿਆ। ਅਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਹੈ। ਪਰਿਵਾਰ ਦਾ ਕਹਿਣਾ ਕਿ ਜਿਹੜੇ ਪੀਜੀਆਈ ਦੇ ਵਿੱਚ ਵੀ ਢੰਗ ਸਿਰ ਨਾਲ ਇਲਾਜ ਨਹੀਂ ਹੋਇਆ ਸਾਡੇ ਪੁੱਤ ਦਾ, ਤੇ ਉਸ ਤੋਂ ਬਾਅਦ ਅੱਜ ਹੀ ਮਾਮਲਾ ਸਾਹਮਣੇ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਲੀਡਰ ਜਿਸ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਸੀ ਸਰਕਾਰ ਤੋਂ, ਉਸ ਦੇ ਖਿਲਾਫ ਵੀ ਮਾਮਲਾ ਦਰਜ ਕਰ ਲਿਆ ਗਿਆ ਕਿ ਤੁਸੀਂ ਏਅਰਪੋਰਟ ਰੋਡ ਜਾਮ ਕੀਤੀ ਹੈ। ਹੁਣ ਲੋਕ ਇਹ ਕਹਿ ਰਹੇ ਨੇ ਕਿ ਹੁਣ ਸਰਕਾਰਾਂ ਤੋਂ ਇਨਸਾਫ ਮੰਗ ਰਹੇ ਹਾਂ ਅਸੀਂ, ਤੇ ਸਰਕਾਰ ਹੁਣ ਸਾਡੇ ਉੱਤੇ ਹੀ ਪਰਚੇ ਦਰਜ ਕਰ ਰਹੀ ਹੈ।
ਇਹ ਬਿਲਕੁਲ ਠੀਕ ਗੱਲ ਹੈ। ਇਸ ਦਾ ਮਤਲਬ ਇਹ ਹੈ ਸਰਕਾਰ ਦੀ ਸਾਂਝ ਭਿਆਲੀ ਹੈ ਪ੍ਰਵਾਸੀਆਂ ਨਾਲ। ਇਸ ਦਾ ਮਤਲਬ ਸਾਫ਼ ਤੇ ਸਪਸ਼ਟ ਹੈ ਜਿਹੜਾ ਸਾਹਮਣੇ ਉੱਘੜ ਕੇ ਆ ਰਿਹਾ ਹੈ ਕਿ ਸਰਕਾਰ ਦੀ ਸਾਂਝ ਭਿਆਲੀ ਹੈ ਆਪਣੀਆਂ ਵੋਟਾਂ ਦੀ ਖਾਤਰ, ਤੇ ਇਲੈਕਸ਼ਨ ਕਮਿਸ਼ਨ ਜਿਹੜਾ Punjab ਦਾ, ਉਹਨੇ ਇਹਨਾਂ ਲੋਕਾਂ ਨੂੰ ਵੋਟ ਦਾ ਅਧਿਕਾਰ ਕਿਵੇਂ ਦਿੱਤਾ? ਔਰ ਇਹ Punjab ਦੀ ਸੱਤਾ ਦਾ ਜਿਹੜਾ ਇੱਕ ਕੇਂਦਰੀਕਰਨ ਸੀ, ਉਹਦਾ ਵੀ ਕੇਂਦਰੀਕਰਨ ਹੋਇਆ। ਇਹ ਗੱਲ ਬਿਲਕੁਲ ਠੀਕ ਹੈ। ਔਰ ਜੇ ਇਹ ਗੱਲ ਉੱਠੀ ਹੈ, ਜੇ ਇਹਨਾਂ ਨੂੰ ਇਹ ਮੁਸ਼ਕਲ ਆਈ ਹੈ ਕਿ ਏਅਰਪੋਰਟ ਰੋਡ ਦੇ ਉੱਤੇ ਜਿਹੜਾ ਖਲਲ ਪਿਆ, ਤੇ ਇਹ ਨਹੀਂ ਦੱਸਿਆ ਵੀ Punjab ਦੇ ਵਿੱਚ ਕੀ ਖਲਲ ਪੈ ਲਿਆ, ਇਹਨੂੰ ਕੌਣ ਦੇਖੇਗਾ? ਕੀ ਸਰਕਾਰ ਦੇ ਉੱਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ, ਐਫ ਆਈ ਆਰ ਚਲਾਈ ਜਾਣੀ ਚਾਹੀਦੀ ਹੈ? ਮੇਰਾ ਇਹ ਸਵਾਲ ਹੈ। ਸਰਕਾਰ ਦੇ ਉੱਤੇ ਵੀ ਚਲਾਈ ਜਾਣੀ ਚਾਹੀਦੀ ਹੈ, ਪ੍ਰਸ਼ਾਸਨ ਦੇ ਉੱਤੇ ਵੀ ਚਲਾਣੀ ਚਾਹੀਦੀ ਹੈ, ਜਿਨ੍ਹਾਂ ਨੇ ਇਸ ਚੀਜ਼ ਨੂੰ ਦੇਖਿਆ ਨਹੀਂ, ਸੋਚਿਆ ਨਹੀਂ, ਸਮਝਿਆ ਨਹੀਂ, ਔਰ ਸੀਸੀਟੀਵੀ ਫੈਸਿਲਿਟੀਜ਼ ਹੋਣ ਦੇ ਬਾਵਜੂਦ ਜਿਹੜੇ ਨੇ ਦੋਸ਼ੀ ਇੱਥੋਂ ਫਰਾਰ ਹੋ ਗਏ ਨੇ। ਕਿਵੇਂ ਤੇ ਕਿਸ ਵਜ੍ਹਾ ਕਰਕੇ ਹੋ ਗਏ ਨੇ? ਕੀ ਤਫਤੀਸ਼ ਹੈ ਇਹਨਾਂ ਦੀ? ਇਸ ਗੱਲ ਦਾ ਜਵਾਬ ਦੇ ਕੌਣ ਦੇਗਾ? ਲੋਕ ਦੇਣਗੇ ਜਵਾਬ। ਇਹੋ ਜਿਹੇ ਜਿਹੜੇ ਚਾਰ ਸੱਜਣ ਨੇ ਉਹ ਅੱਗੇ ਆਉਣਗੇ ਤੇ ਫਿਰ ਜੇ ਕੱਲ੍ਹ ਨੂੰ ਅਸੀਂ ਇਹ ਕਹਿ ਦਈਏ ਵੀ Punjab ਮਿਲੀਟੈਂਸੀ ਦੇ ਦੌਰ ਵਿੱਚ ਧਕੇਲਿਆ ਜਾ ਰਿਹਾ ਹੈ, ਤਾਂ ਫਿਰ ਮੇਰਾ ਖਿਆਲ ਹੈ ਕਿ ਇਹ ਗੱਲ ਕਹਿਣੀ ਬਣਦੀ ਹੈ ਜਾਂ ਨਹੀਂ ਬਣਦੀ, ਇਹ ਦਰਸ਼ਕ ਤੁਹਾਡੇ ਸੂਝਵਾਨ ਜਿਹੜੇ ਵਿਊਅਰਸ ਨੇ ਤੁਹਾਡੇ, ਉਹ ਇਸ ਗੱਲ ਦਾ ਜਵਾਬ ਦੇਣਗੇ।
ਜੀ, ਅ, ਆਖਰੀ ਸਵਾਲ ਭੱਟੀ ਸਾਹਿਬ ਤੁਹਾਡੇ ਨਾਲ, ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਪ੍ਰਵਾਸੀਆਂ ਦਾ ਮੁੱਦਾ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਅ, ਅਸੀਂ ਲੱਖਾ ਸਿਧਾਣੇ ਦੇ ਜ਼ੁਬਾਨੀ ਵੀ ਸੁਣਿਆ, ਇੱਕ ਅੱਧੇ ਸਿੱਖ ਪ੍ਰਚਾਰਕ ਵੀ ਇਹ ਗੱਲ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਪ੍ਰਵਾਸੀ, ਤੁਸੀਂ ਭਈਆਂ ਦਾ ਸ਼ਬਦ ਯੂਜ਼ ਕੀਤਾ ਹੈ, ਅ, ਹਾਲਾਂਕਿ ਮੈਂ ਇਹ ਵਰਡ ਯੂਜ਼ ਨਹੀਂ ਕਰਦੀ ਕਿਉਂਕਿ ਭਈਆ ਜਿਹੜਾ ਅਸੀਂ ਬੋਲਦੇ ਹਾਂ ਪੰਜਾਬੀ ਦੇ ਵਿੱਚ ਉਹ ਭਈਆ ਤੋਂ ਬਣਿਆ ਹੈ, ਹੈ ਨਾ? ਤੇ ਉੱਥੇ ਇਹ ਸਪੈਸ਼ਲੀ ਇੱਕ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਸਾਡੀ ਪੰਜਾਬੀ ਧੀਆਂ ਭੈਣਾਂ, ਖਾਸ ਤੌਰ ਤੇ ਸਰਦਾਰਾਂ ਦੀਆਂ ਧੀਆਂ ਭੈਣਾਂ, ਇਹਨਾਂ ਤੋਂ ਮਹਿੰਦੀਆਂ ਲਗਵਾਉਂਦੀਆਂ ਨੇ, ਤੁਹਾਡੇ ਬਾਹਾਂ ਤੇ ਲੱਤਾਂ ਤੇ ਮਹਿੰਦੀਆਂ ਲਗਾਉਂਦੀਆਂ ਨੇ ਤੇ ਸ਼ਰਮਸਾਰ ਸਾਡੀਆਂ ਅੱਗੇ ਧੀਆਂ ਹੈ ਉਹ ਵੀ ਸਲੀਵਲੈਸ ਪਾ ਕੇ ਚਲੇ ਜਾਂਦੀਆਂ ਨੇ। ਤੁਸੀਂ ਇਹਨਾਂ ਦੀ ਆਹ ਖਾਸ ਜਿਹੜੀ ਟਿੱਪਣੀ ਹੈ ਕਿਵੇਂ ਦੇਖਦੇ ਹੋ ਜਿਹੜੀ ਕਰਦੇ ਨੇ?
ਦੇਖੋ, ਇਹ ਗੱਲ ਆਈ ਏ, ਹੋ ਵੀ ਰਹੀ ਏ, ਦੇਖੀ ਵੀ ਏ, ਕਰਵਾ ਚੌਥ ਦੇ ਦਿਨਾਂ ਵਿੱਚ ਬੜੀ ਪੀਕ ਤੇ ਦੇਖੀ ਇਹ ਚੀਜ਼, ਲੇਕਿਨ ਇਸ ਚੀਜ਼ ਨੂੰ ਨੱਥ ਕਿਹਨੇ ਪਾਣੀ ਹੈ? ਅੱਜ ਜੇ ਇਹ ਕਿਹਾ ਜਾਏ, ਅੱਜ ਦੀ ਜਿਹੜੀ ਜੋ ਵੀ ਖਲਕਤ ਹੈ Punjab ਦੀ, ਜਿਹੜੇ ਵੀ ਲੋਕ ਹੈ, ਉਹਨਾਂ ਸਾਂਝਾਂ ਨੂੰ ਤੋੜਨ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਹਿੱਸਾ ਹੈ ਜਾਂ ਝੰਜੋੜਨ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਹਿੱਸਾ ਹੈ, ਉਹਨਾਂ ਉੱਤੇ ਸਰਕਾਰ ਦੀ ਕਾਰਵਾਈ ਤੇ ਨੀਤੀ ਕੀ ਹੈ, ਇਹ ਅਜੇ ਤੱਕ ਕਲੀਅਰ ਨਹੀਂ ਹੋਈ, ਹੋਣੀ ਚਾਹੀਦੀ ਹੈ।
ਜੀ, ਮਤਲਬ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਕਿ ਜਿਹੜੇ ਚਾਹੇ ਸਿੱਖ ਪ੍ਰਚਾਰਕ ਹੋਵੇ ਚਾਹੇ ਲੱਖਾ ਸਿਧਾਣਾ ਹੈ, ਜੋ ਇਹ ਬੋਲ ਰਹੇ ਨੇ ਇਹ ਸਹੀ ਹੈ ਜਾਂ ਗਲਤ ਹੈ?
ਇਹ ਬਿਲਕੁਲ ਸਹੀ ਹੈ।
ਕਿਵੇਂ?
ਇਹ ਸਹੀ ਇਸ ਕਰਕੇ ਹੈ ਕਿ ਜਦੋਂ ਤੁਸੀਂ ਆਪਣੀਆਂ ਲੱਤਾਂ ਬਾਹਾਂ ਹੀ ਅੱਗੇ ਮਾਰਕੀਟ ਦੇ ਵਿੱਚ ਲੱਗ ਰਹੀ ਹੁੰਦੀ ਹੈ ਮਹਿੰਦੀ, ਉਠਾਤੀਆਂ, ਲੱਥ ਗਈ ਲੋਈ ਤੇ ਕੀ ਕਰੇਗਾ ਕੋਈ? ਤੇ ਫਿਰ ਇਹ ਅਖਾਣ ਐਵੇਂ ਨਹੀਂ ਬਣੇ, ਸਿਆਣੇ ਦੇ ਕਹੇ ਦਾ ਤੇ ਔਲੇ ਦੇ ਖਾਧੇ ਦਾ ਸਵਾਦ ਬਾਅਦ ਵਿੱਚ ਪਤਾ ਲੱਗਦਾ। ਇਹ ਗੱਲ ਲੱਖਾ ਸਿਧਾਣਾ ਜੀ ਨੇ ਬਿਲਕੁਲ ਠੀਕ ਕਹੀ ਹੈ। ਔਰ ਇਹੋ ਜਿਹੀਆਂ ਜਿਹੜੀਆਂ ਇੱਕ ਸ਼ਿਸ਼ਟਾਚਾਰਕ ਪ੍ਰਸਥਿਤੀਆਂ, ਉਹਨਾਂ ਦੇ ਵਿੱਚੋਂ ਲੰਘਣਾ ਨਹੀਂ ਲੰਘਣਾ, ਇਹ ਇੱਕ ਜਿਹੜਾ ਹਰ ਧੀ ਦਾ, ਹਰ ਤੀਵੀਂ ਦਾ ਆਪਣਾ ਜਿਹੜਾ ਫੈਸਲਾ, ਕੋਈ ਇਹਦੇ ਉੱਤੇ ਇਹ ਨਹੀਂ ਕਹਿ ਸਕਦਾ ਕਿ ਇਹਨੇ ਗਲਤ ਕੀਤਾ ਜਾਂ ਠੀਕ ਕੀਤਾ। ਹਾਂ, ਲੇਕਿਨ ਉਹਨੇ ਕਈਆਂ ਲੋਕਾਂ ਦੀ ਸ਼ਰਮ ਜਿਹੜੀ ਹੈ ਉਸ ਨੂੰ ਤਾਰ-ਤਾਰ ਕੀਤਾ ਜਾਂ ਨਹੀਂ ਕੀਤਾ, ਇਹ ਇੱਕ ਸਵਾਲ ਹੈ।
ਜੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਤੁਸੀਂ ਗੱਲਬਾਤ ਕੀਤੀ ਹੈ ਜਗਮੋਹਨ ਭੱਟੀ ਦੇ ਨਾਲ, ਜਿਨ੍ਹਾਂ ਨੇ ਆਪਣੇ ਬੇਬਾਕੀ ਦੇ ਨਾਲ ਵਿਚਾਰ ਰੱਖੇ ਨੇ। ਪਰ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਪ੍ਰਵਾਸੀਆਂ ਦਾ ਇਹ ਮੁੱਦਾ ਉੱਠ ਰਿਹਾ ਹੈ ਉਹ ਕਾਫੀ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ। ਹੁਣ ਦੇਖਣਾ ਹੋਵੇਗਾ ਕਿ ਆਪ ਸਰਕਾਰ ਇਸ ਉੱਤੇ ਕੀ ਕੁਝ ਹੁਣ ਕਦਮ ਚੁੱਕਦੀ ਹੈ। ਤਦ ਤੱਕ ਦੇ ਲਈ ਤੁਸੀਂ ਦੇਖਦੇ ਰਹੋ living India news.